ਸੱਜਣੋ, ਅੱਜ ਨਾ ਚੱਲੇ ਆਂ ਅਸੀਂ ਰਾਮਪੁਰਾ ਫੂਲ ਤੇ ਅੱਜ ਮਾਰਕੀਟ ਬਾਰੇ ਜਾਣਕਾਰੀ ਅਸੀਂ ਪਤਾ ਕਿਹਨੂੰ ਦੇਣ ਲੱਗਿਆ। ਮੁੰਡਾ ਆਇਆ ਆਸਟ੍ਰੇਲੀਆ ਚੋਂ ਸਾਡੇ ਕੋਲੇ, ਇਹਨੂੰ ਅੱਜ ਅਸੀਂ ਮਾਰਕੀਟ, ਇੰਡੀਅਨ ਮਾਰਕੀਟ ਦੇ ਵਿੱਚ ਕਿਹੜੀ ਚੀਜ਼ ਕਿੰਨੇ ਦੀ ਤੇ ਕਿੱਥੋਂ ਤੇ ਕਿਵੇਂ ਮਿਲਦੀ ਹੈ, ਸਾਰੀ ਜਾਣਕਾਰੀ ਦੇਣੀ ਆ ਅੱਜ। ਤੇ ਅੱਜ ਪ੍ਰੀਤ ਆਪਾਂ ਨੂੰ ਜਾਣਕਾਰੀ ਦੱਸ ਕਾਹਦੀ ਦੇਈਏ?
ਅੱਜ ਮਾਰਬਲ ਵਾਲਿਆਂ ਦੇ ਚੱਲਦੇ।
ਮਾਰਬਲ ਦੱਸੀਏ, ਮਾਰਬਲ ਬਾਰੇ, ਇਹਦੇ ਬਾਰੇ ਜਾਣਕਾਰੀ। ਇਹ ਕਹਿੰਦਾ
ਉੱਥੇ ਜ਼ਿਆਦਾ ਉਹ ਮਾਰਬਲ ਹੀ ਆ।
ਇਹ ਕਹਿੰਦਾ ਵੀ ਭਾਈ ਮਾਰਬਲ ਮਹਿੰਗਾ ਬਹੁਤ ਮਿਲਦਾ ਆਸਟ੍ਰੇਲੀਆ ਚੋਂ। ਅੱਜ ਇਹਨੂੰ ਡਾਲਰਾਂ ਦੇ ਵਿੱਚ ਰੇਟ ਕਨਵਰਟ ਕਰਕੇ ਦੱਸਾਂਗੇ ਵੀ ਸਾਡੇ ਇਹ ਇੰਨੇ ਚ ਮਿਲ ਜਾਂਦਾ ਹਨਾ। ਮਾਰਬਲ, ਟਾਈਲਾਂ ਟੂਲਾਂ, ਟੂਟੀਆਂ ਟਪੜਿਆਂ ਬਾਰੇ, ਸਾਰਿਆਂ ਕਾਹੇ ਬਾਰੇ ਜਾਣਕਾਰੀ ਦੇਵਾਂਗੇ। ਗੱਭਰੂ ਜਵਾਨ ਹੋ ਰਿਹਾ, ਘਰ ਪਾਊਗਾ ਉੱਥੇ ਜਾ ਕੇ ਆਪਦਾ, ਪਹਿਲਾਂ ਉਹਦੇ ਡੈਡੀ ਨੇ ਪਾਇਆ, ਹੁਣ ਇਹ ਤੋਂ ਆਪਾਂ ਫਿਰ ਇਹਨੂੰ ਜਾਣਕਾਰੀ ਦੇਵਾਂਗੇ ਕਿਹੜੀ ਚੀਜ਼ ਤੂੰ ਇੰਡੀਆ ਤੋਂ ਮੰਗਾ ਸਕਦਾ ਹਨਾ। ਕਿਉਂ ਪ੍ਰੀਤ, ਐਵੇਂ ਨਾ ਗੱਲਬਾਤ? ਚਲੋ ਚੱਲਦੇ ਆਂ, ਆਜੋ ਰਾਮਪੁਰੇ ਨੂੰ ਚੱਲਦੇ ਆਂ। ਆ ਜੀਓ ਦੇ ਪੰਪ ਦੇ ਨਾਲ ਨਾ ਪ੍ਰੀਤ, ਉਹ ਜਿੰਦਲ ਟਾਇਲ ਵਾਲਾ ਦਾ, ਜਿੰਦਲ ਟਾਇਲ ਵਾਲਾ ਰਾਮਪੁਰੇ, ਆਪਾਂ ਇਹਨਾਂ ਦੇ ਚੱਲਦੇ ਆਂ ਅੱਜ, ਇਹਨਾਂ ਦੇ ਗੇੜਾ ਕੱਢ ਕੇ ਆਉਨੇ ਆ, ਵਿਖਾਉਨੇ ਆ ਮੁੰਡੇ ਨੂੰ ਮੇਲਾ ਅੱਜ ਟਾਈਲਾਂ ਟੂਲਾਂ ਵਾਲਾ ਹੈ।
ਹਾਂਜੀ,
ਆ ਦੇਖ ਪ੍ਰੀਤ, ਮਤਲਬ ਜਦੋਂ ਆਪਾਂ ਪਹਿਲੀ ਵਾਰ ਆਏ ਸੀ ਉਦੋਂ ਸ਼ੋਰੂਮ ਯਾਰ ਤੇਰਾ ਕਰਤਾ ਹਨਾ ਅੱਗੇ ਉਦੋਂ ਬਣੀ ਜਾਂਦਾ, ਇਹ ਤਾਂ ਸ਼ੋਰੂਮ ਦੀ ਤਹਿ ਤੋੜੀ ਪਈ ਹੈ।
ਉਦੋਂ ਬਣੀ ਜਾਂਦਾ ਸੀ ਅਜੇ, ਨਵਾਂ ਸੀ ਅਜੇ।
ਹੈ ਚਲੋ ਆਜੋ ਪੂਰਾ ਵਿਜ਼ਿਟ ਕਰਾਉਨੇ ਆ ਹਨਾ।
ਹਾਂਜੀ, ਦੇਣੇ ਆ।
ਵੇ ਗੱਲ ਬਣੀ ਪਈ ਹੈ ਯਾਰ, ਸ਼ੋਰੂਮ ਬਹੁਤ ਸੋਹਣਾ ਬਣਿਆ। ਜਿੰਦਲ ਸਾਹਿਬ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਜਿੰਦਲ ਸਾਹਿਬ, ਸ਼ੋਰੂਮ ਨਾ ਜਦੋਂ ਮੈਂ ਪਿਛਲੀ ਵਾਰ ਆਇਆ ਪੁੱਤ ਤੈਨੂੰ ਦਿਖਾਵਾਂ, ਜਦੋਂ ਮੈਂ ਪਿਛਲੀ ਵਾਰ ਆਇਆ ਨਾ ਉਦੋਂ ਨਾਲੋਂ ਤਾਂ ਮਤਲਬ ਮਾਲਕ ਦੀ ਕਿਰਪਾ ਨਾਲ ਸਿਰਾ ਕੀਤਾ ਪਿਆ ਸ਼ੋਰੂਮ ਦਾ।
ਹਾਂਜੀ, ਬਿਲਕੁਲ ਬਿਲਕੁਲ, ਮਾਲਕ ਦੀ ਪੂਰੀ ਕਿਰਪਾ ਆਪਣੇ ਤੇ।
ਤੇ ਪਹਿਲਾਂ ਮੈਨੂੰ ਵਿਜ਼ਿਟ ਹੀ ਕਰਾਓ, ਆ ਸਾਰੇ ਪੋਰਸ਼ਨ ਨਵੇਂ ਬਣਿਆ ਵੀ ਕੀ ਕੀ ਬਣਾਇਆ ਤੁਸੀਂ ਪਿਛਲੀ ਵਾਰ ਨੂੰ, ਕਿਉਂਕਿ ਮੈਂ ਵਿਚਾਲੇ ਹੀ ਗਿਆ ਸੀ ਪਿਛਲੀ ਵਾਰ। ਆ ਸਾਰਾ ਨਵਾਂ ਬਣ ਗਿਆ, ਆਹ ਕਨਸੈਪਟ ਲਾਤੇ ਵੀ ਦਿਖਾਉਣ ਵਾਸਤੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਕਿ ਕਸਟਮਰ ਅਵੇਅਰ ਹੋਵੇ ਕਿ ਆਪਾਂ ਬਾਥਰੂਮ ਕਿਸ ਤਰ੍ਹਾਂ ਬਣਾ ਸਕਦੇ ਹਾਂ ਜੀ।
ਜੀ, ਮਤਲਬ ਸਾਰਾ ਵਿਜ਼ੂਅਲੀ ਉਹਦੇ ਸਾਹਮਣੇ ਪਿਆ ਵੀ ਆਹ ਜਿਵੇਂ ਇੰਨਾ ਸੋਹਣਾ ਨਿਕਲ ਕੇ ਸਾਹਮਣੇ ਆ ਜਾਊਗਾ, ਇੰਨਾ ਸੋਹਣਾ ਨਿਕਲ ਕੇ ਸਾਹਮਣੇ ਆ ਜਾਊਗਾ।
ਬਿਲਕੁਲ ਬਿਲਕੁਲ, ਹਾਂਜੀ,
ਆਹਾ ਮਤਲਬ ਮੈਨੂੰ ਕੁਝ ਵੀ ਦਿਮਾਗ 'ਚ ਬਣਾਉਣ ਦੀ ਲੋੜ ਨਹੀਂ, ਮੇਰੇ ਸਾਹਮਣੇ ਬਣਿਆ ਪਿਆ
ਸਾਹਮਣੇ, ਬਿਲਕੁਲ ਸਾਹਮਣੇ ਬਣਿਆ ਪਿਆ ਜੀ।
ਵੀ ਆਹ ਆਹ
ਇਹਦੇ ਵਿੱਚ ਮਤਲਬ ਕਸਟਮਰ ਕੀ ਹੈ, ਮਤਲਬ ਕਸਟਮਰ ਨੇ ਸਿਰਫ ਆ ਕੇ ਮਤਲਬ ਹੱਥ ਹੀ ਲਾਉਣਾ ਕਿ ਮੈਂ ਇਹ ਬਾਥਰੂਮ ਪਸੰਦ ਕਰਦਾ।
ਜੀ ਜੀ।
ਉਹਨੂੰ ਕੋਈ ਆਰਕੀਟੈਕਟ ਨੂੰ ਆਪਦੇ ਨਕਸ਼ਿਆਂ ਨੂੰ ਐਕਸਟਰਾ ਪੈਸਾ ਦੇਣ ਦੀ ਜ਼ਰੂਰਤ ਨਹੀਂ।
ਹੂੰ
ਉਹਨੂੰ ਇੱਥੇ ਦੇਖ ਕੇ ਪਤਾ ਲੱਗ ਜਾਂਦਾ ਕਿ ਇੱਕ ਬਾਥਰੂਮ ਮੈਂ ਇੱਦਾਂ ਬਣਾ ਲੂੰਗਾ, ਇੱਕ ਬਾਥਰੂਮ ਮੈਂ ਇੱਦਾਂ ਬਣਾ ਲੂੰਗਾ।
ਹੂੰ ਜੀ।
ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਆ ਜੀ, ਉਹਦੇ ਵਿੱਚ ਕੀ ਆ, ਅੱਜ ਕੱਲ੍ਹ ਜਿਵੇਂ ਆਲਾ ਥੋੜ੍ਹੀ ਜਿਹੀ ਕੋਈ ਗਾਈਡ ਕਰਦਾ ਅਤੇ ਉਹ ਉਹਦੇ ਵੱਟੇ ਪੈਸੇ ਭਾਲਦਾ ਜੀ, ਅਤੇ ਉਹ ਅਸੀਂ ਕਸਟਮਰ ਨੂੰ ਪਹਿਲਾਂ ਹੀ ਪ੍ਰੋਵਾਈਡ ਕਰਾ ਦਿੰਦੇ ਹਾਂ ਟਾਈਲ ਦੇਣ ਤੋਂ ਪਹਿਲਾਂ।
ਹੂੰ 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 ਯਾਰ ਜਿਹੜੇ ਕਸਟਮਰ ਨੇ ਆਰਕੀਟੈਕਟ ਹਾਇਰ ਕਰਨਾ, ਉਹ ਇਹਨਾਂ ਤੁਹਾਡੇ ਕੀਤੇ ਹੋਏ ਆ, ਉਹ ਕਲਰ ਕੰਬੀਨੇਸ਼ਨ ਸਾਰਾ ਤਿਆਰ ਕਰਕੇ ਤੁਹਾਨੂੰ ਦੇ ਦਿੰਦੇ ਆ।
ਹਾਂਜੀ, ਦੇ ਦਿੰਦੇ, ਹਾਂਜੀ,
ਉਹ ਕਲਰ ਕੰਬੀਨੇਸ਼ਨ ਦੇ ਹਿਸਾਬ ਨਾਲ ਚੀਜ਼ ਬਣੀ ਖੜੀ ਆ, ਬਣੀ ਖੜੀ ਚੀਜ਼ ਅਗਲਾ ਲੈ ਜੇ ਹਨਾ।
ਬਿਲਕੁਲ ਬਿਲਕੁਲ, ਲੈ ਜੀ, ਹਾਂਜੀ, ਬਸ ਇਹ, ਹਾਂਜੀ ਹਾਂਜੀ, ਬਿਲਕੁਲ ਇਹੀ।
ਐਵੇਂ ਨਾ ਗੱਲਬਾਤ। ਅੱਛਾ, ਆਹ ਟਾਈਲਾਂ ਥੱਲੇ ਰੱਖੀਆਂ ਹੋਈਆਂ, ਮੈਂ ਕਿਹਾ ਫਰਸ਼ 'ਚ ਹੀ ਡਿਜ਼ਾਈਨ ਆ।
ਨਹੀਂ, ਇਹ ਟਾਈਲ ਨੀਚੇ ਰੱਖੀ ਹੋਈ ਹੈ ਜੀ, ਇਹ 2x2 ਦੀ ਟਾਈਲ ਹੈ ਇਹ।
ਜੀ।
ਜਿਵੇਂ ਆਹ ਮਾਰਕੀਟ ਦੇ ਵਿੱਚ ਇਹ 25 25, 28 28 ਰੁਪਏ ਸਕੁਅਰ ਫੁੱਟ ਵਿਕੀ ਜਾਂਦੀ ਹੈ ਜੀ।
ਅੱਛਾ ਜੀ।
ਇਹ ਸਿਰਫ ਆਪਣੇ ਮਤਲਬ ਜਿੰਦਾ ਟਾਇਲ ਰਾਮਪੁਰਾ ਫੂਲ ਜਿੱਥੇ ਤੁਹਾਨੂੰ ਖੜੇ ਹੋ, ਉੱਥੇ ਸਾਨੂੰ ਸਿਰਫ ਇਹ 22 ਰੁਪਏ ਫੁੱਟ ਹੀ ਮਿਲਣੀ ਹੈ ਜੀ।
ਜੀ, 2 ਬਾਈ 2 ਦੀ
ਬਾਈ 2 ਦੀ ਟਾਇਲ ਸਿਰਫ ਇਹ 22 ਰੁਪਏ ਫੁੱਟ ਆ ਜੀ। ਇਹ ਆਪਾਂ ਅੰਦਰ ਕਮਰਿਆਂ 'ਚ ਵੀ ਲਾ ਸਕਦੇ ਹਾਂ, ਇਹ ਆਪਾਂ ਪਾਰਕਿੰਗ ਏਰੀਆ ਦੇ ਵਿੱਚ, ਓਪਨ ਏਰੀਆ ਵਿੱਚ ਵੀ ਲਾ ਸਕਦੇ ਹਾਂ ਇਹਨੂੰ।
ਜੀ, ਮਤਲਬ ਭਾਰ ਚੱਲੂਗੀ ਇਹ
ਇਹ ਭਾਰ ਝੱਲੂਗੀ ਜੀ। ਜਿੱਥੇ ਆਪਾਂ ਗੱਡੀਆਂ ਖੜਾਉਣੀਆਂ, ਜਿੱਥੇ ਆਪਾਂ ਹੈਵੀ ਵਹੀਕਲ ਜਿਵੇਂ ਟਰੈਕਟਰ, ਫੋਰਚੂਨਰ, ਥਾਰ ਖੜਾਉਣੀ ਆ, ਉਹਦੇ ਵਾਸਤੇ ਜਿਵੇਂ 16 ਬਾਈ 16 ਦੀ ਮੋਟੀ ਟਾਇਲ ਆਉਂਦੀ ਹੈ ਜੀ।
ਜੀ। ਆ ਪੁੱਤ ਦੇਖ, ਤੇਰੇ ਆਸਟ੍ਰੇਲੀਅਨ $1 ਦੀਆਂ ਆਹ ਇਹ ਮੇਰੇ ਹਿਸਾਬ ਨਾਲ ਤਾਂ 53 ਰੁਪਈਏ ਆ ਇਹਦਾ ਇਹ ਡਾਲਰ, ਤੇ ਇਹ ਇੱਕ ਟਾਇਲ ਜਿਹੜੀ ਹੈਗੀ ਆ ਇਹ 44 ਦੀ ਆ, ਤੇ ਡੂਢ ਟਾਇਲ ਆ ਜੂਗੀ ਇਹਦੀ 1 ਡਾਲਰ ਦੀ।
ਡਾਲਰ, ਹਾਂਜੀ। ਇਹ 44 ਦਾ, ਹਾਂਜੀ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂ, ਇੰਨਾ ਸਸਤਾ ਸਾਡੇ ਇੱਥੇ ਸਮਾਨ ਹੈ। ਤੇ ਉਹ ਬਾਈ ਜ਼ਿੰਮੇਵਾਰੀ ਵਾਲੀ ਪੂਰੀ ਹੋਊਗੀ, ਝਰੀਟਾਂ ਝੁੱਟਾਂ ਤਾਂ ਨਹੀਂ ਪੈਣਗੀਆਂ?
ਪੂਰੀ ਪੂਰੀ। ਨਹੀਂ ਨਹੀਂ, ਝਰੀਟਾਂ ਨਹੀਂ ਪੈਂਦੀਆਂ, ਮੈਟ ਸੀਰੀਜ਼ ਹੁੰਦੀ ਹੈ ਜੀ ਇਹ ਤੇ ਕੋਈ ਝਰੀਟ ਨਹੀਂ ਪੈਂਦੀ ਜੀ।
ਠੀਕ ਆ ਜੀ।
ਇਹ ਮੈਟ ਫਿਨਿਸ਼ ਹੁੰਦੀ ਹੈ, ਕੁਛ ਨਹੀਂ ਹੁੰਦਾ ਇਹਨਾਂ ਨੂੰ ਜੀ।
ਤੇ ਉਹਦੇ ਉਸੇ ਮੈਟ 'ਚ ਗਲੋਸੀ ਵੀ ਮਿਲ ਜੂਗੀ ਉਸੇ 'ਚ?
ਗਲੋਸੀ ਮਿਲ ਜੂਗੀ, ਬਟ ਮੈਟ ਦਾ ਹੀ ਫਾਇਦਾ ਲਾਉਂਦਾ ਜੀ।
ਬਾਹਰ ਮੈਟ ਦਾ ਹੀ ਫਾਇਦਾ ਵੀ ਤਿਲਕੇ ਨਾ।
ਹਾਂ, ਮੈਟ ਹੀ ਚੱਲਦੀ ਹੈ, ਕਿਉਂ ਤਿਲਕੇ ਨਾ ਬੰਦਾ, ਹਾਂਜੀ।
ਠੀਕ ਆ।
ਇਹ ਮੈਟ ਹੀ ਚੱਲਦੀ ਹੈ ਜੀ।
ਹਾਂ, ਤੇ ਆਹ ਜਿਹੜੇ ਡਿਜ਼ਾਈਨ ਆ ਇਹ ਜਿੰਨੇ ਮਰਜ਼ੀ ਲੈ ਲਓ।
ਇਹ ਸਾਰੇ ਸਿਰਫ 22 ਰੁਪਏ ਫੁੱਟ ਦੇ ਵਿੱਚ ਡਿਜ਼ਾਈਨ ਹੈ ਜੀ, ਇਹ 'ਚ ਬਹੁਤ ਡਿਜ਼ਾਈਨ ਮਿਲਣਗੇ ਆਪਣੇ ਕੋਲ।
ਅੱਛਾ, ਜਿਹੜੇ ਵੀ ਅਸੀਂ ਆਹ ਲੈ ਲਈਏ, ਆਹ ਲੈ ਲਈਏ, ਉਹ ਜਿੰਨੇ ਵੀ ਪਏ ਆ ਉਹ ਲੈ ਲਈਏ।
ਆਹ ਲੈ ਲਓ ਭਾਵੇਂ ਇਹ ਲੈ ਲਓ, ਇਹ ਸਾਰੇ 22 ਰੁਪਏ ਫੁੱਟ ਹੈ ਜੀ। ਜਿਵੇਂ ਇਹ 'ਚ ਸਾਰੇ ਪੈਟਰਨ ਮਿਲ ਜਾਣਗੇ ਆਪਾਂ ਨੂੰ ਜੀ। ਜਾਂ ਵਾਈਟ ਲੈ ਲਓ, ਵੁਡਨ ਲੈ ਲਓ ਜੀ, ਕਿਸੇ ਮਰਜ਼ੀ ਲੈ ਲਓ।
ਯਾਰ ਆਹ ਬੜਾ ਵਧੀਆ ਬਣਾਤਾ ਜਿੰਦਲ ਸਾਹਿਬ, ਆਹ ਬੜੇ ਵਧੀਆ ਬਣਾਏ ਪਏ ਦਰਵਾਜ਼ੇ ਜੇ।
ਇਹ ਸਰ ਐਲੀਵੇਸ਼ਨ ਟਾਈਲ ਹੈ ਜੀ, ਕਿ ਕਸਟਮਰ ਕੀ ਆ, ਜਿਵੇਂ ਟਾਈਲ ਦਿਖਾ ਦਿੰਦੇ ਆ ਪਸੰਦ ਨਹੀਂ ਆਉਂਦੀ, ਇਹ ਵਿੱਚ ਕੀ ਐਲੀਵੇਸ਼ਨ ਵਾਂਗੂ ਆਪਾਂ ਤਿਆਰ ਕਰਤਾ ਕਿ ਕਸਟਮਰ ਲੱਗੀ ਹੋਈ ਦੇਖ ਲੈਂਦਾ ਕਿ ਮੇਰਾ ਐਲੀਵੇਸ਼ਨ ਕਿਵੇਂ ਲੱਗੂਗਾ ਘਰੇ ਲੱਗ ਕੇ ਜੀ।
ਅੱਛਾ ਜੀ। ਹਾਂ ਵੀ ਐ ਜਾਂ ਲੱਗੂ, ਐਵੇਂ ਲੱਗੂ, ਐਵੇਂ ਲੱਗੂ।
ਇਦਾਂ ਲੱਗੂ, ਹਾਂਜੀ।
ਅੱਛਾ, ਆਹ ਸਾਰੇ ਐਲੀਵੇਸ਼ਨ ਬਣਾਤੇ ਆ, ਐਲੀਵੇਸ਼ਨ ਬਣਾਤੇ ਆ, ਜਿਵੇਂ ਆਹ ਲੱਗੂ ਹੈ।
ਇਹ ਐਲੀਵੇਸ਼ਨ ਟਾਈਲ ਹੈ ਜੀ ਇਹ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬੰਦੇ ਨੂੰ ਪਏ ਵੇ ਘਰ ਤੋਂ ਵੀ ਲੱਗਦਾ ਕਿ ਯਾਰ ਆਹ ਤਾਂ ਢਾਹ ਕੇ ਕਰ ਲਈਏ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਵੀ ਐਲੀਵੇਸ਼ਨ, ਆਹ ਵੀ ਐਲੀਵੇਸ਼ਨ ਹੀ ਆ, ਆਹ ਵੀ ਐਲੀਵੇਸ਼ਨ ਦੇ ਬਣਾ ਕੇ ਇੱਕ ਨਾ ਪਿਛਲੇ ਪਾਸੇ ਲਾਈਟਿੰਗ ਲੂਟਿੰਗ ਲੱਗਣ ਨਾ ਸੋਹਣਾ ਬੜਾ ਲੱਗਣ ਲੱਗ ਗਿਆ।
ਇਹ ਵੀ ਐਲੀਵੇਸ਼ਨ ਟਾਈਲ ਹੈ ਜੀ। ਹਾਂਜੀ, ਇਹ ਸਾਰੇ ਐਲੀਵੇਸ਼ਨ ਟਾਈਲ ਆ, ਹਾਂਜੀ। ਇਹ ਜੀ ਹਾਂ, ਥੋੜੀ ਕਿ ਕਸਟਮਰ ਨੂੰ ਮਤਲਬ ਪਸੰਦ ਕਰਨਾ ਸੌਖਾ ਹੋ ਜਾਂਦਾ ਜੀ ਲਾਈਟਿੰਗ ਨਾਲ,
ਉਹਨੂੰ ਬਾਹਲਾ ਦਿਮਾਗ ਤੇ ਜ਼ੋਰ ਪਾਉਣ ਦੀ ਲੋੜ ਨਹੀਂ, ਜਸਟ ਦੇਖਣਾ ਤੇ ਆਹ ਬਣ ਗਿਆ।
ਤੇ ਪਸੰਦ ਕਰਨਾ ਤੇ ਹਾਂ ਭੇਜਣਾ ਜੀ।
ਇੱਕ ਆਹ ਕੀ ਆਹ ਯਾਰ ਟੀਵੀ ਵਰਗੀਆਂ ਸਕਰੀਨਾਂ, ਆਹ ਕੀ ਪਿਆ, ਆਹ ਟਾਈਲਾਂ?
ਇਹ ਸਲੈਬ ਆ ਜੀ, ਇਹ ਅੱਜ ਕੱਲ੍ਹ ਇਹ ਕਿਚਨਾਂ ਦੇ ਵਿੱਚ ਲੱਗਦੀਆਂ ਸਲੈਬਾਂ ਜੀ।
ਅੱਛਾ ਜੀ।
ਇਹਦੇ ਵਿੱਚ ਆਪਣੇ ਕੋਲ ਬਹੁਤ ਕਲਰ ਮਿਲਣਗੇ ਸਲੈਬ ਦੇ ਵਿੱਚ ਜੀ।
ਜੀ।
ਇਹ 'ਚ ਬਲੈਕ, ਵਾਈਟ, ਜਿਵੇਂ ਅੱਜ ਕੱਲ੍ਹ ਕਹਿੰਦੇ ਨੈਨੋ ਵਾਈਟ ਲੈਣਾ ਜੀ, ਉਹ ਸਾਰੇ ਸ਼ੇਡ ਮਿਲਣਗੇ ਆਪਣੇ ਕੋਲ ਜੀ।
ਤੇ ਵੱਡੀਆਂ ਜਿੰਨੀਆਂ ਮਰਜ਼ੀ ਵੱਡੀਆਂ ਕਰ ਲਓ,
ਵੱਡੀਆਂ ਕਿੰਨੀਆਂ ਮਰਜ਼ੀ ਲੈ ਲਓ, 8 ਫੁੱਟੀ, 10 ਫੁੱਟੀ, ਮਤਲਬ ਸਾਰੇ ਸਾਈਜ਼ ਮਿਲਣਗੇ, ਅਵੇਲੇਬਲ ਹੈ ਜੀ,
ਮਤਲਬ ਜਿੰਨੀ ਵੱਡੀ ਤੇ ਜਿੰਨੀ ਚੌੜੀ ਲੈਣੀ ਆ ਲੈ ਲਓ।
ਲੈ ਲਓ। ਹਾਂਜੀ,
ਇਹ ਮੈਨ ਮੇਡ ਆ, ਇਹ ਮੈਨ ਮੇਡ ਆ।
ਇਹ ਮੈਨ ਮੇਡ, ਹਾਂਜੀ, ਇਹ ਮੈਨ ਮੇਡ ਹੈ, ਫੈਕਟਰੀ 'ਚ ਬਣ ਕੇ ਆਉਂਦੀ ਹੈ ਜੀ ਇਹ।
ਤੇ ਆਹ ਟਾਈਲਾਂ ਬਾਰੇ ਵੀ ਮਾੜਾ ਜਿਹਾ ਇਧਰੋਂ ਵੀ ਦੱਸ ਕੇ ਲੰਘ ਜਾਈਏ ਆਪਾਂ, ਜਿਹੜੀ ਇੱਧਰ ਪਈਆਂ ਆਹ।
ਬਿਲਕੁਲ ਬਿਲਕੁਲ ਜੀ। ਇਹ ਜਿਵੇਂ 2x2 ਦੀ ਟਾਇਲ ਹੈ ਜੀ ਇਹ।
ਹਾਂਜੀ
ਇਹ ਜਿਵੇਂ ਅੱਜ ਮਾਰਕੀਟ ਦੇ ਵਿੱਚ ਇਹ ਥੋੜਾ ਕੋਸਟਲੀ ਵਿਕੀ ਜਾਂਦੀ ਹੈ ਜੀ।
ਜੀ।
ਇਹ ਆਪਣੇ ਕੋਲ ਤੁਹਾਨੂੰ ਸਿਰਫ ਇਹ 27 ਰੁਪਏ ਫੁੱਟ ਮਿਲੂ ਜੀ।
ਇਹ ਗਲੋਸੀ ਆ
ਇਹ ਗਲੋਸੀ ਡਬਲ ਚਾਰਜ ਹੈ ਜੀ ਇਹ।
ਜੀ।
ਡਬਲ ਚਾਰਜ ਦਾ ਮਤਲਬ ਕੀ ਹੁੰਦਾ, ਜਿਹੜੀ ਇਹਦੀ ਮਤਲਬ ਥਿਕਨੈਸ ਵੀ ਇਹਦੀ 9 ਤੋਂ ਪਲੱਸ ਹੁੰਦੀ ਆ, ਤੇ ਦੂਜੀ ਇਹ 3 mm ਤੱਕ ਇਹਦੀ ਜਿਹੜੀ ਗਲੇਸ ਚੜੀ ਹੁੰਦੀ ਹੈ ਜੀ। ਇਹ ਜਿਵੇਂ ਆਪਾਂ ਆਮ ਵਰਤਦੇ ਹਾਂ, ਯੂਜ਼ ਕਰਦੇ ਹਾਂ, ਇਹ ਘਸਦੀ ਨਹੀਂ, ਖਰਾਬ ਨਹੀਂ ਹੁੰਦੀ,
ਮਤਲਬ ਗਲੋਸ ਕਦੇ ਵੀ ਖਤਮ ਨਹੀਂ ਹੋਊਗੀ ਇਹਦੀ ਗਲੋਸ ਦੇ ਉੱਪਰ।
ਖਤਮ ਨਹੀਂ ਹੋਈ ਵੀ ਨਹੀਂ।
ਇਹ ਡਬਲ ਗਲੋਸ ਆ
ਹਾਂ, ਡਬਲ ਗਲੋਸ ਹੈ ਜੀ। ਇਹਨੂੰ ਡਬਲ ਚਾਰਜ ਵੀ ਕਹਿੰਦੇ ਆ ਜੀ।
ਜੀ।
ਕਈ ਕੰਪਨੀਆਂ ਇਹਨੂੰ ਟ੍ਰਿਪਲ ਚਾਰਜ ਵੀ ਕਹਿੰਦੀਆਂ ਜੀ।
ਠੀਕ ਹੈ ਜੀ।
ਉਹ ਕਸਟਮਰ ਨੂੰ ਥੋੜਾ ਜਿਹਾ ਖਿੱਚਣ ਵਾਸਤੇ ਡਿਫਰੈਂਟ ਦਾ ਨਾਂ ਰੱਖ ਦਿੰਦੀਆਂ ਜੀ, ਕੋਈ ਮਲਟੀ ਵੀ ਕਹਿੰਦੀਆਂ ਜੀ। ਜਿਵੇਂ ਇਹ ਚੀਜ਼, ਇਹ ਸਾਰੀ ਡਬਲ ਚਾਰਜ ਦੇ ਵਿੱਚ ਮਤਲਬ ਕਲਰ ਹੈ ਜੀ ਇਹ। ਇਹ ਸਾਰੀ 2x2 size ਹੈ ਜੀ ਇਹ।
ਹਾਂ, ਬਹੁਤ ਵਾਰ ਨਾ ਸਾਨੂੰ ਸੇਮ ਦਿਸਣ ਵਾਲੀ ਟਾਈਲ ਮਿਲਦੀ ਹੁੰਦੀ ਆ, ਪਰ ਉਹ ਜਦੋਂ ਲੱਗ ਜਾਂਦੀ ਹੈ ਉਸ ਤੋਂ ਬਾਅਦ ਉਹਦੇ ਉੱਤੇ ਡੰਡੀਆਂ ਪੈ ਜਾਂਦੀਆਂ ਜੀ।
ਪੈ ਜਾਂਦੀਆਂ, ਇਹਦੇ ਉੱਤੇ ਨਹੀਂ ਪੈਂਦੀਆਂ ਜੀ। ਇਹਦੇ ਵਿੱਚ ਕੀ ਆਪਣੇ ਕੋਲ ਆਮ ਕੀ ਹੁੰਦਾ ਜੀ, ਇਹ 2x2 ਵਿਕਦੀ ਹੈ ਰੈਗੂਲਰ ਮਾਰਕੀਟ ਦੇ ਵਿੱਚ ਜੀ।
ਜੀ
ਇਹਦੇ ਵਿੱਚ ਸਾਡੇ ਕੋਲ 2x2 ਵੀ ਮਿਲੂ ਤੁਹਾਨੂੰ ਡਬਲ ਚਾਰਜ ਜੀ, ਤੇ ਨਾਲ ਇਹਦੇ ਨਾਲ ਤੁਹਾਨੂੰ 2x4 ਵੀ ਮਿਲੂਗੀ ਡਬਲ ਚਾਰਜ।
ਜੀ। ਇਹ 2x2 ਦੇ ਵਿੱਚ ਗਲੋਸੀ ਜਿਹੜੀ ਡਬਲ ਚਾਰਜ ਹੈ, ਕਿੰਨੇ ਰੁਪਏ, ਕੀ ਰੁਪਏ ਰੇਟ ਆ?
ਇਹ ਸਿਰਫ 27 ਰੁਪਏ ਫੁੱਟ ਆ ਜੀ ਡਬਲ ਚਾਰਜ 2x2।
ਠੀਕ ਹੈ ਜੀ।
ਜਿਵੇਂ ਇੱਕ ਸੀਰੀਜ਼ ਆ ਜਾਂਦੀ ਆ 2x4 double charge ਜੀ।
ਜੀ
ਜਿਵੇਂ ਆਮ ਕੀ ਹੁੰਦਾ 2x4 ਅੱਜ ਸਭ ਤੋਂ ਵੱਧ ਰਨਿੰਗ ਦੇ ਵਿੱਚ ਵਿਕਣ ਵਾਲਾ ਸਾਈਜ਼ ਆ ਜੀ।
ਜੀ
ਆਮ ਕੀ ਡਬਲ ਚਾਰਜ ਨਹੀਂ ਮਿਲਦੀ ਜੀ।
ਜੀ।
ਆਪਣੇ ਕੋਲ ਕਸਟਮਰ ਵਾਸਤੇ 2x4 ਵੀ ਡਬਲ ਚਾਰਜ ਮਿਲੂਗੀ ਜੀ, ਬਹੁਤ ਘੱਟ ਰੇਟ ਤੇ ਬਹੁਤ ਵਧੀਆ ਕੁਆਲਿਟੀ ਜੀ।
ਇਹ ਕੀ ਰੇਟ 'ਚ ਮਿਲ ਜੂਗੀ
ਇਹ ਸਿਰਫ 35 ਰੁਪਏ ਫੁੱਟ ਪੈਂਦੀ ਹੈ ਜੀ, ਜਿਹੜੀ ਸਿੰਪਲ ਸੀਰੀਜ਼ ਹੁੰਦੀ ਹੈ ਜੀ।
ਜੀ? ਜੀ
ਜਿਹੜੀ ਇਹਦੇ ਵਿੱਚ ਹੁੰਦੀ ਹੈ ਮਾਰਬਲ ਸੀਰੀਜ਼ ਜੀ, ਜਿਵੇਂ ਮਾਰਬਲ ਕੀ ਹੁੰਦਾ, ਇਟਾਲੀਅਨ ਰੇਸ਼ੇ ਕਹਿੰਦੇ ਆ ਕੰਪਨੀ ਜੀ, ਜਿਵੇਂ ਇਟਾਲੀਅਨ ਮਾਰਬਲ ਦੇ ਲੁੱਕ ਬਣਾਈ ਹੁੰਦੀ ਹੈ ਜੀ।
ਜੀ ਜੀ ਜੀ।
ਇਹ 3 ਰੁਪਏ ਪਲੱਸ ਹੁੰਦੀ ਹੈ ਜੀ, 38 ਰੁਪਏ ਫੁੱਟ ਪੈਂਦੀ ਹੈ ਇਹ।
ਇਹ 38 ਰੁਪਏ ਫੁੱਟ ਆ ਇਹਦਾ ਰੇਸ਼ੇ ਨਾਲ ਰੇਸ਼ਾ
ਰੇਸ਼ਾ ਮਤਲਬ ਮੈਚ ਨਹੀਂ ਹੁੰਦਾ ਹੁੰਦਾ ਜੀ, ਇਹ ਐਂਡਲੈਸ ਸੀਰੀਜ਼ ਨਹੀਂ ਹੁੰਦੀ।
ਜੀ।
ਇਹ ਮਤਲਬ ਐਂ ਲੱਗਦਾ ਕਿ ਹਾਂ ਮਿਲੂਗਾ ਰੇਸ਼ਾ ਜੀ।
ਠੀਕ ਹੈ ਜੀ, ਠੀਕ ਹੈ
ਇਹ ਡਬਲ ਚਾਰਜ ਹੁੰਦੀ ਹੈ ਜੀ। ਇਹ 'ਚ ਪੈਟਰਨ ਬਹੁਤ ਮਿਲ ਜਾਣਗੇ ਆਪਣੇ ਕੋਲ ਜੀ।
ਜੀ।
ਇਹ 'ਚ ਪੈਟਰਨ ਕਿਸੇ ਜਿਹੇ ਮਰਜ਼ੀ ਲੈ ਲਓ। ਇਹ ਡਬਲ ਚਾਰਜ 2x4 ਜੀ।
ਠੀਕ ਹੈ ਜੀ। ਇਧਰਲੇ ਪਾਸੇ ਆਹ ਚੀਜ਼ ਬਣ ਗਈ ਆ।
ਇਹਦੇ ਵਿੱਚ ਤੁਹਾਨੂੰ 2x4 ਦੇ ਵਿੱਚ ਵੀ ਤੁਹਾਨੂੰ ਬਹੁਤ ਡਿਜ਼ਾਈਨ ਮਿਲ ਜਾਣਗੇ। ਜਿਵੇਂ ਅੱਜ ਕੱਲ੍ਹ ਸਭ ਤੋਂ ਵੱਧ ਵਿਕਣ ਵਾਲੀ ਚੀਜ਼ ਹੈ ਇਹ ਕਾਰਵਿੰਗ ਜੀ।
ਆਹਾ ਜੀ,
ਇਹ ਕਾਰਵਿੰਗ ਆ, ਹਾਂਜੀ।
ਆ ਕਾਰਵਿੰਗ ਆ ਜਿਹਦੇ ਵਿੱਚ ਰੇਸ਼ੇ ਚਮਕਦੇ ਆ, ਚਮਕਦੇ ਆ ਰੇਸ਼ੇ ਵੀ, ਮਤਲਬ ਇਹ ਮੈਟ 'ਚ ਵੀ ਆ ਜਾਂਦੀ ਆ ਥੋੜੀ ਜਿਹੀ,
ਰੇਸ਼ੇ ਚਮਕਦੇ ਆ, ਹਾਂਜੀ ਹਾਂਜੀ, ਚਮਕਦੇ ਆ ਜੀ। ਮੈਟ ਦੇ ਵਿੱਚ ਵੀ ਹੁੰਦੀ ਹੈ ਤੇ ਜਿਹੜੇ ਰੇਸ਼ੇ ਹੁੰਦੇ ਆ ਵਿੱਚ ਜੀ, ਇਹ ਸ਼ਾਈਨਿੰਗ ਕਰਦੀ ਹੈ ਜੀ, ਸ਼ਾਈਨਿੰਗ ਕਰਦੇ ਆ ਰੇਸ਼ੇ ਜੀ,
ਇਹ ਸ਼ਾਈਨ ਕਰਦੇ ਆ। ਇਹ ਜਦੋਂ ਘਰੇ ਬਲਬ ਬੁਲਬ ਜਗਣਗੇ ਤਾਂ ਇਹ ਅਲੱਗ ਨਿਕਲ।
ਤੇ ਚਮਕੂਗੀ ਜੀ।
ਹਾਂ
ਬਾਕੀ ਇਹ ਜਿਹੜੀ ਟਾਈਲ ਹੈ ਜੀ, ਜਿਵੇਂ ਬਾਜ਼ਾਰ ਦੇ ਵਿੱਚ ਸੈਮੀ ਵਿਟਰੀਫਾਈਡ ਮਾਲ ਵਿਕੀ ਜਾਂਦਾ ਜੀ, ਆਪਣੇ ਕੋਲ ਜਿਹੜਾ ਮਾਲ ਹੈ ਪਿਓਰ ਵਿਟਰੀਫਾਈਡ ਦਾ ਜੀ।
ਜੀ ਜੀ।
ਵਿਟਰੀਫਾਈਡ ਕੀ ਆ ਕਿ ਇਹ ਘਸਦਾ ਵੀ ਨਹੀਂ, ਖਰਾਬ ਵੀ ਨਹੀਂ ਹੁੰਦਾ ਤੇ ਮਜ਼ਬੂਤੀ ਵੀ ਟਾਈਲ ਦੀ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਤੇ ਪਾਣੀ ਵੀ ਨਹੀਂ ਲੈਂਦਾ।
ਪਾਣੀ ਵੀ ਨਹੀਂ ਲੈਂਦਾ ਜੀ। ਉੱਪਰਲਾ ਪਾਣੀ ਉੱਪਰ ਖੜਾ ਰਹੂਗਾ, ਨੀਚੇ ਵਾਲਾ ਥੱਲੇ ਰਹੂਗਾ, ਕਿ ਇਦਾਂ ਨਹੀਂ ਹੈਗਾ ਕਿ ਉੱਪਰ ਪਾਣੀ ਖੜਾ ਥੱਲੇ ਸਲਾਬ ਆਈ ਜਾਊਗੀ, ਉੱਦਾਂ ਨਹੀਂ ਆਉਂਦੀ।
ਹਾਂ
ਇਹਦੇ ਵਿੱਚ ਕਲਰ ਬਹੁਤ ਮਿਲਣਗੇ। ਇਹ ਜਿਵੇਂ ਆਮ 35 37 ਵਿਕਦੀ ਹੈ, ਇਹ ਸਿਰਫ 33 ਰੁਪਏ ਫੁੱਟ ਮਿਲੂਗੀ ਆਪਾਂ ਨੂੰ ਜੀ।
ਹਾਂ
ਜਿਵੇਂ ਸਾਰੇ ਐਂਡਲੈਸ ਸੀਰੀਜ਼ ਹੋਣਗੀਆਂ ਜੀ, ਯੂਨੀਕ ਜਿਹੇ ਡਿਜ਼ਾਈਨ ਹੋਣਗੇ ਜੀ, ਮਤਲਬ ਐਕਸਟਰਾ ਕਲੈਕਸ਼ਨ ਹੋਊਗੀ, ਪਲੱਸ ਸਾਰਾ ਸਟਾਕ ਹਾਜ਼ਰ ਮਾਲ ਹੋਣਗੇ ਜੀ।
ਜੀ ਜੀ
ਕਿ ਇਕੱਲੀ ਆਏ ਨਹੀਂ ਹੈਗੇ ਕਿ ਮਾਲ ਦਿਖਾਈ ਜਾਂਦਾ, ਕਸਟਮਰ ਕਹਿੰਦੇ ਆਹ ਲੈਣਾ ਜਾਂ ਤਾਂ ਹੈਗਾ ਨਹੀਂ, ਇਹ ਸਾਨੂੰ ਸਾਰਾ ਅਵੇਲੇਬਲ ਸਟਾਕ ਮਿਲੂਗਾ ਜੀ।
ਜੀ। ਹਾਂ ਹਾਂ, ਵੀ ਇਹ ਐਵੇਂ ਨਹੀਂਗਾ ਵੀ ਲੋਟ ਪਿਆ ਏ ਜੀ, ਇੰਨਾ ਕੁ ਕੱਢਤਾ ਉਸ ਤੋਂ ਬਾਅਦ ਮਿਲ ਨਹੀਂ ਰਿਹਾ।
ਹਾਂ, ਨਹੀਂ ਨਹੀਂ ਨਹੀਂ, ਨਾ ਇਹ ਕੋਈ ਲੋਟ ਆ ਜੀ, ਨਾ ਇਹ ਕੋਈ ਓਪਨ ਚ ਆ। ਸਾਰਾ ਮਤਲਬ ਆਪਣੇ 1.5 ਕਿੱਲੇ ਦੇ ਵਿੱਚ ਸ਼ੈੱਡ ਪਾਏ ਹੋਏ ਆ, ਪ੍ਰੋਪਰ ਮਤਲਬ ਮਾਲ ਰੱਖਿਆ ਹੋਇਆ ਜੀ। ਜਦੋਂ ਮਾਲ ਘਰੇ ਜਾਊਗਾ, ਹਾਂ ਪਤਾ ਲੱਗੂ ਹਾਂ ਮਾਲ ਆਇਆ। ਆਏ ਨਹੀਂ ਹੈਗਾ ਕਿ ਤੁਸੀਂ ਕਹੋਗੇ ਡੱਬੇ ਦੇਖੋਗੇ ਤਾਂ ਬੁਰਾ ਹਾਲ ਪੈਂਦਾ, ਰੰਗ ਬਰੰਗੇ ਹੋਏ ਪਏ ਹੁੰਦੇ ਆ ਜੀ ਡੱਬੇ। ਉਹ ਕੀ ਹੈ, ਇੱਕ ਸਾਰ ਮਾਲ ਹੈ, ਮਤਲਬ ਕਸਟਮਰ ਦੇ ਪੈਸੇ ਲਾ ਕੇ ਆਊਗਾ, ਉਹਦੀ ਘਰੇ ਰੂਹ ਖੁਸ਼ ਹੋਊਗੀ, ਹਾਂ ਬਈ ਪੈਸੇ ਲਾ ਕੇ ਆਏਗੇ ਤੇ ਚੀਜ਼ ਚੰਗੀ ਪਈ ਆ।
ਹਾਂ, ਇੱਕ ਗੱਲ ਹੋਰ ਆ ਵੀ ਜੋ ਇਹਦੇ ਚੋਂ 10 ਡੱਬੇ ਘਟ ਗਏ ਤੁਹਾਨੂੰ ਉਹ ਵੀ ਮਿਲੂਗਾ, 5 ਡੱਬੇ ਵੱਧ ਗਏ ਉਹ ਵੀ ਮੁੜਾਇਆ ਜਾ ਵਾਪਸ ਵੀ ਹੋਣਗੇ।
ਮਿਲਣਗੇ, ਵੱਧ ਗਏ ਤਾਂ ਵਾਪਸ ਹੋਣਗੇ, ਵਾਪਸ ਹੋਣਗੇ ਜੀ, ਉਹ ਵੀ ਪੂਰੇ ਪੈਸਿਆਂ ਦੇ ਵਿੱਚ ਹੋਣਗੇ ਜੀ।
ਹਾਂ
ਐ ਨਹੀਂ ਦੇਣ ਵਾਲੇ 33 ਜੀ, ਜਦੋਂ ਵਾਲਾ ਵਾਪਸ ਕਰਨ ਆ ਗਿਆ ਉਦੋਂ 32, ਉਦੋਂ 30, ਉਦੋਂ ਜਾਂ ਮੱਥੇ ਤੇ ਤਿਉੜੀਆਂ ਪਾ ਕੇ ਬਹਿ ਜਾਓ। ਇੱਥੇ ਉਹ ਕੰਮ ਨਹੀਂ। ਅਸੀਂ ਰੁੱਖੀ ਤੇ ਸਾਫ਼ ਸੁਥਰੀ ਗੱਲ ਕਰਦੇ ਹਾਂ ਕਿ ਕਸਟਮਰ ਇੱਕ ਆ ਗਿਆ ਤੇ ਦੋ ਕਸਟਮਰ ਵਾਲਾ ਹੋਰ ਭੇਜਦਾ ਸਾਡੇ ਕੋਲ ਜੀ।
ਸ਼ੁਕਰ
ਉਹ ਭੇਜਦਾ ਤਾਂ ਜੇ ਆਪਾਂ ਸਹੀ ਡੀਲਿੰਗ ਕਰਦੇ ਹਾਂ ਜੀ।
ਜੀ, ਬਿਲਕੁਲ
ਜਿਵੇਂ ਅੱਜ ਕੱਲ੍ਹ ਜਿਵੇਂ ਆਹ ਟਾਇਲ ਸਭ ਤੋਂ ਵੱਧ ਵਿਕਦੀ ਹੈ ਜੀ, ਇਹ ਜਿਵੇਂ 2x4 ਹੈ ਜੀ, ਇਹ ਜਿਵੇਂ ਗੋਲਡਨ ਸੀਰੀਜ਼ ਹੈ ਜੀ, ਜਿਵੇਂ 34 ਰੁਪਏ ਫੁੱਟ ਪੈਂਦੀ ਹੈ, ਅੱਜ ਸਭ ਤੋਂ ਵੱਧ ਵਿਕਣ ਵਾਲਾ ਡਿਜ਼ਾਈਨ ਹੈ ਜੀ ਇਹ।
ਜੀ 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 ਜੀ
ਜਿਵੇਂ ਇਹਦੇ ਵਿੱਚ ਤੁਹਾਨੂੰ ਇਹਦੇ ਵਿੱਚ ਡਿਜ਼ਾਈਨ ਬਹੁਤ ਮਿਲਣਗੇ, ਜਿਵੇਂ ਆਹ ਗਲੋਸੀ ਦੇ ਵਿੱਚ ਮਿਲਣਗੇ ਜੀ, ਇਹ ਸਿਰਫ 31 ਰੁਪਏ ਫੁੱਟ ਪੈਂਦੀ ਹੈ ਜੀ।
ਜੀ ਜੀ। ਅੱਛਾ, ਇਹ 31 ਰੁਪਏ ਆ।
ਇਹ 31 ਹੈ ਜੀ।
ਇੱਕ ਇਹ ਉਹਦੇ ਨੂੰ 33 ਨਾਲੋਂ 31 ਆ, ਮਤਲਬ ਉਦਾਂ ਤਾਂ ਨਹੀਂ ਕਿਤੇ 19 21 ਦਾ ਫਰਕ?
ਨਹੀਂ, 19 21 ਨਹੀਂ ਹੁੰਦਾ ਸਰ। ਉਹ ਕੀ ਜਿਹੜੀ ਕਾਰਵਿੰਗ ਸੀਰੀਜ਼ ਹੁੰਦੀ ਹੈ ਜੀ, ਉਹ ਪਿੱਛੋਂ ਕੰਪਨੀ ਦੇ 2 ਰੁਪਏ ਪਲੱਸ ਨਾਲ ਆਉਂਦੀ ਹੈ ਜੀ।
ਜੀ
ਇਹ ਆਪਾਂ 2 ਦੇ ਡਿਫਰੈਂਸ ਰੱਖਿਆ ਹੋਇਆ।
ਠੀਕ ਹੈ ਜੀ। ਤੇ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹਦੀ ਕੁਆਲਿਟੀ ਦੇ ਵਿੱਚ ਕੋਈ ਡਿਫਰੈਂਸ ਨਹੀਂ।
ਕੁਆਲਿਟੀ ਸਰ ਇਹ ਕਲੇਸਟੋਨ ਕੰਪਨੀ ਦਾ ਮਾਲ ਆ ਜੀ, ਜਿਹੜੀ ਕਿ ਮਤਲਬ ਨਾਮੀ ਬ੍ਰਾਂਡ ਆ, ਜਿਵੇਂ ਕਜਾਰੀਆ, ਸਪੈਂਜਾ, ਨਿਟਕੋ, ਉਹਨਾਂ ਨੂੰ ਬਣਾ ਕੇ ਦਿੰਦੀ ਹੈ ਜੀ।
ਜੀ ਜੀ
ਬਾਕੀ ਇਹ ਟਾਈਲ ਫਲੈਕਸੀਬਲ ਆ ਜੀ, ਇਹਦੇ ਵਿੱਚ ਕੋਈ ਵੀ ਮਤਲਬ ਬੈਂਡ ਨਹੀਂ ਹੁੰਦਾ।
ਜੀ
ਕਈ ਵਾਰ ਆਪਾਂ ਨਾਲ ਜੋੜ ਕੇ ਟਾਇਲ ਲਗਾ ਦਿੰਦੇ ਆ ਜੀ, ਇਹ ਨਾਲ ਜੋੜ ਕੇ ਟਾਇਲ ਲੱਗੂਗੀ ਜੀ। ਇਹਦੇ ਵਿੱਚ ਕੀ ਆਪਾਂ ਕਹਿੰਦੇ ਸਪੇਸ ਪਾਉਣਾ ਜ਼ਰੂਰੀ ਆ, ਇਹ 'ਚ ਨਹੀਂ ਵੀ ਸਪੇਸ ਪਾਉਂਗੇ ਤਾਂ ਵੀ ਟਾਇਲ ਲੱਗੂਗੀ ਜੀ ਪੂਰੀ ਸਹੀ ਬਿਲਕੁਲ।
ਲੱਗੂਗੀ। ਹਾਂ
ਇਹਦੇ ਵਿੱਚ ਸਾਡੇ ਕੋਲ ਬਹੁਤ ਕਲਰ ਡਿਜ਼ਾਈਨ ਮਿਲਣਗੇ ਜੀ। ਇਹਦੇ ਵਿੱਚ 2x4 ਦੇ ਵਿੱਚ ਇਹ 'ਚ ਕਿੰਨੀ ਮਰਜ਼ੀ ਕਲੈਕਸ਼ਨ ਲੈ ਲਓ ਜੀ, ਮਤਲਬ ਮਿਲਣਗੇ ਸਾਰੇ ਅਵੇਲੇਬਲ ਸਟਾਕ ਜੀ।
ਜੀ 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 ਜੀ।
ਆਹ ਦੇਖੋ ਜੀ, ਕਿੰਨੇ ਮਰਜ਼ੀ ਸ਼ੇਡ ਦੇਖੋ ਜੀ, ਮਤਲਬ ਕਲਰਾਂ ਦੀ ਮਤਲਬ ਕੋਈ ਘਾਟ ਨਹੀਂ ਸਾਡੇ ਕੋਲ ਜੀ,
ਕਲਰ ਦੀ ਸਟਾਕ ਦੀ ਕੋਈ ਕਮੀ ਨਹੀਂ।
ਕੋਈ ਘਾਟ ਨਹੀਂ ਜੀ। ਤੁਹਾਨੂੰ ਸਟੋਰ ਤੇ ਵੀ ਨਿਗਾਹ ਮਰਵਾਵਾਂਗੇ ਜੀ, ਜਿਵੇਂ ਐਂਡਲੈਸ ਆ ਜੀ, ਸਾਰੇ ਰੇਸ਼ੇ ਜੁੜਨਗੇ ਜੀ ਇਹ।
ਹਾਂ ਵੀ ਜੀ
ਆਹ ਦੇਖੋ ਬੁੱਕ ਮੈਚ ਆ ਗਈ ਜੀ, ਜਿਵੇਂ ਸਰੀਕਾ ਕਰੀਮਾ ਲੱਗਦਾ, ਜਿਵੇਂ ਨੈਚੁਰਲ ਪੱਥਰ ਹੀ ਲੱਗਿਆ ਹੁੰਦਾ ਇਟਾਲੀਅਨ ਜੀ।
ਜੀ।
ਆਹ ਦੇਖੋ, ਇਹ ਸਾਰੇ ਰੇਸ਼ੇ ਜੁੜਨਗੇ ਆਪਸ ਦੇ ਵਿੱਚ ਜੀ।
ਜਿੰਦਲ ਸਾਹਿਬ, ਇੱਕ ਆਹ ਬਾਹਲੀ ਵੱਡੀ ਨਹੀਂ ਪਈ ਆਹ ਇੱਕ?
ਉਹ ਵੀ ਨਿਗਾਹ ਬਣਾਉਣਾ ਪਊ। ਇਹ 4x6 ਦੀ ਟਾਇਲ ਆ ਜੀ, ਜਿਹੜਾ ਅਸੀਂ ਤੁਹਾਨੂੰ 2x4 ਦਿਖਾਇਆ ਜੀ, ਜਿਵੇਂ ਆਹ 32 64 ਪਿਆ ਨਾਲ ਜੀ, ਇਦੋਂ ਵੱਡਾ ਸਾਈਜ਼ ਅੱਜ ਵਿਕਣ ਲੱਗ ਗਿਆ 4x6 ਜੀ।
ਹਾਂ ਜੀ।
ਇਹ ਵੀ ਹਾਂ ਪੂਰੇ ਵਿਕਦੇ ਆ ਜੀ।
ਅੱਛਾ, ਐਡੇ ਐਡੇ ਵਿਕਦੇ ਆ।
ਹੁਣ ਇਹ ਰਨਿੰਗ ਦੇ ਵਿੱਚ ਬਣੀ ਹੋਈ ਹੈ ਇਹ ਆਈਟਮ 4x6। ਇਹਦੇ ਵਿੱਚ ਕੀ ਹੈ, ਸਾਡੇ ਕੋਲ ਅਸੀਂ ਘੱਟੋ ਘੱਟ 40 ਤੋਂ 50 ਡਿਜ਼ਾਈਨ ਦੇ ਸਕਦੇ ਹਾਂ 4x6 ਦੇ ਵਿੱਚ ਜੀ।
ਅੱਛਾ ਜੀ। ਤੇ ਵੈਸੇ 10,000 ਸਕੁਅਰ ਫੁੱਟ ਦਾ ਸਮਾਨ ਚਾਹੀਦਾ ਹੋਵੇ?
ਇਹ ਸਰ ਕੀ ਹੁੰਦਾ, ਜਿਹੜਾ 4x6 ਹੁੰਦਾ, ਇਹ ਸਰ ਔਨ ਆਰਡਰ ਮਾਲ ਹੁੰਦਾ ਜੀ ਸਾਰਾ।
ਠੀਕ ਆ,
ਔਨ ਆਰਡਰ ਕੀ ਕਸਟਮਰ ਅੱਜ ਪਸੰਦ ਕਰ ਲੈਂਦਾ, ਇਹ ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਅਸੀਂ ਡਿਲੀਵਰੀ ਦੇ ਦਿੰਦੇ ਹਾਂ ਕਸਟਮਰ ਨੂੰ।
ਠੀਕ।
ਉਹ ਪਹਿਲਾਂ ਆਰਡਰ ਲੈਣ ਤੋਂ ਪਹਿਲਾਂ ਕੰਪਨੀ ਦਾ ਕਮਿਟਮੈਂਟ ਸਮਝ ਕੇ ਪੁੱਛ ਕੇ ਕਿ ਬਾਈ ਇਹ ਕਦੋਂ 2 ਦਿਨਾਂ ਮਿਲ ਜੂ, 3 ਦਿਨਾਂ ਮਿਲ ਜੂ, 3 ਦਿਨਾਂ ਦੇ ਵਿੱਚ ਮਾਲ ਆ ਜਾਂਦਾ ਜੀ ਉੱਥੋਂ ਮੋਰਬੀ ਤੋਂ, ਤੇ ਨਾਲ ਦੇ ਨਾਲ ਇਹਨੂੰ ਸਪਲਾਈ ਕਰ ਦਿੰਦੇ। ਇਹ ਬਹੁਤ ਸੈੱਟਾਂ ਦੇ ਮੇਰਾ ਮਾਲ ਲੱਗੀ ਜਾਂਦਾ ਜੀ, ਬਹੁਤ ਪੈਲਸਾਂ 'ਚ ਵੀ ਲੱਗੀ ਜਾਂਦਾ ਤੇ ਕੋਠਿਆਂ ਦੇ ਵਿੱਚ ਵੀ ਲੱਗੀ ਜਾਂਦਾ।
ਹੂੰ
ਇਹ ਮਤਲਬ ਸਾਰਾ ਜੀ ਬਹੁਤ ਸੋਹਣੇ ਪੈਟਰਨ ਦੇ ਵਿੱਚ ਮਿਲੂਗਾ 4x6। ਇਹ ਲੱਗੀ ਹੋਈ ਟਾਈਲ ਨਹੀਂ ਲੱਗਦੀ ਜੀ। ਇੱਕ ਹੋਰ ਦੱਸਦਾ, ਇੱਕ ਤਾਂ ਹੁੰਦਾ ਟਾਈਲ ਕਹਿੰਦੇ ਸਰ, ਇਹ ਟਾਈਲ ਨਹੀਂ ਲੱਗਦੀ, ਇਹ ਲੱਗਿਆ ਹੋਇਆ ਐਂ ਲੱਗਦਾ ਜਿਵੇਂ ਓਨੈਕਸ ਮਾਰਬਲ ਆਏ ਹੁੰਦੇ ਇਟਲੀ ਵਾਲੇ, 700-700 800-800 ਰੁਪਏ ਫੁੱਟ ਵਾਲੇ ਜੀ।
ਹੂੰ। ਅੱਛਾ ਜੀ। ਓਕੇ ਓਕੇ।
ਇਹਦੇ ਵਿੱਚ ਤੁਹਾਨੂੰ ਬਹੁਤ ਕਲਰ ਮਿਲਣਗੇ, ਜਿਵੇਂ ਐਂਡਲੈਸ ਸੀਰੀਜ਼ ਹੈ ਜੀ, ਇਹ ਜਿਵੇਂ ਰੇਸ਼ੇ ਨਾਲ ਰੇਸ਼ਾ ਜੁੜੂਗਾ ਜੀ, ਮਤਲਬ ਐਂ ਫੀਲ ਹੀ ਨਹੀਂ ਆਉਂਦਾ ਕਿ ਟਾਈਲ ਲੱਗੀ ਹੋਈ ਹੈ, ਇਦਾਂ ਲੱਗੂ ਕਿ ਜਿਵੇਂ ਆਪਾਂ ਇਟਾਲੀਅਨ ਲਾ ਲਿਆ ਹੁੰਦਾ ਜੀ।
ਇਹ ਉਹ ਚੀਜ਼ ਆ ਜਿੰਦਲ ਸਾਹਿਬ, ਵੀ ਮਤਲਬ ਆਪਾਂ ਨੂੰ ਇਹਦੇ ਵਿੱਥ ਵੀ ਨਹੀਂ ਪਾ ਕੇ ਰੱਖਣ ਦੀ ਲੋੜ ਵੀ, ਮਤਲਬ ਸਾਰੇ ਕਮਰੇ ਦੇ ਵਿੱਚ ਇੱਕੋ ਹੀ ਪੱਥਰ ਲੱਗੂਗਾ, ਵੀ ਇੱਕੋ ਹੀ ਲੱਗਿਆ ਹੋਇਆ, ਇੱਕੋ ਹੀ ਲੱਗਿਆ ਹੋਇਆ।
ਹਾਂ ਹਾਂ, ਬਿਲਕੁਲ ਬਿਲਕੁਲ, ਨਾਲ ਜੋੜ ਕੇ ਲੱਗੂ ਜੀ। ਹਾਂ ਬਿਲਕੁਲ ਬਿਲਕੁਲ, ਇੱਕ ਹੀ ਲੱਗਿਆ ਹੋਇਆ ਜੀ, ਇੱਕ ਹੀ ਲੱਗਿਆ ਹੋਇਆ ਜੀ। ਇਹ 'ਚ ਜਿਵੇਂ ਤੁਹਾਨੂੰ 32 ਚੌਂਹਠ ਮਿਲ ਜੂ ਜੀ, ਜਿਵੇਂ ਆਹ 32 ਚੌਂਹਠ ਆ ਜੀ।
ਜੀ, ਵੀ ਥੋੜਾ ਜਿਹਾ ਛੋਟਾ ਕਰਨਾ।
ਇਹ ਛੋਟਾ ਛੋਟਾ ਕਰਨਾ, ਹਾਂਜੀ। ਜਿਵੇਂ ਇਹ ਵੀ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਈਜ਼ ਚੱਲ ਰਿਹਾ ਜੀ, ਮਤਲਬ ਬਹੁਤ ਵਿਕ ਰਿਹਾ 32 ਚੌਂਹਠ, ਹਾਂਜੀ।
ਹਾਂ, 32 64 ਬਹੁਤ ਚੱਲ ਰਿਹਾ।
ਇਹ ਜਿਵੇਂ ਸਿਰਫ ਆਪਾਂ ਨੂੰ ਮਿਲੂਗਾ 38 ਰੁਪਏ ਫੁੱਟ ਜੀ। ਇਹ ਐਂਡਲੈਸ ਸੀਰੀਜ਼ ਹੈ ਜੀ। ਜਿਵੇਂ ਆਹ ਸ਼ੇਡ ਆ ਜੀ, ਇਹ ਸਾਰਾ ਕਲੇ ਆਰਟ ਕੰਪਨੀ ਦਾ ਮਾਲ ਆ ਜੀ। ਇਹ ਤੁਸੀਂ ਜਿਵੇਂ ਬ੍ਰਾਂਡ ਦੇ ਸ਼ੋਰੂਮ 'ਚ ਵੀ ਆਓਗੇ ਨਾ ਜੀ, ਉੱਥੇ ਇਹੀ ਕਲਰ ਮੰਗੋਗੇ ਕਜਾਰੀਆ ਦੇ ਸ਼ੋਰੂਮ 'ਚ, ਤੁਹਾਨੂੰ ਜਮਾ ਸੇਮ ਇਹੀ ਕਲਰ ਮਿਲੂਗਾ ਜੀ।
ਜੀ ਜੀ, ਇਹ ਵੀ ਡਬਲ ਚਾਰਜ ਆ?
ਇਹ ਸਰ ਇਹ GVT quality ਹੁੰਦੀ ਹੈ, ਡਬਲ ਚਾਰਜ ਨਹੀਂ ਹੁੰਦਾ ਜੀ। ਇਹ GVT quality ਹੈ ਜੀ।
ਅੱਛਾ ਜੀ, ਉਹਦਾ ਕੀ ਫਰਕ ਆ?
GVT ਦਾ ਮਤਲਬ ਕਿ ਵਿਟਰੀਫਾਈਡ ਹੁੰਦਾ ਜੀ, ਇਹ ਲੱਗਣ ਤੇ ਦੇਖਣ 'ਚ ਇਟਾਲੀਅਨ ਵਾਂਗੂ ਲੱਗਦਾ। ਜਿਹੜੇ ਡਬਲ ਚਾਰਜ ਹੁੰਦਾ ਜੀ, ਉਹ 'ਚ ਸਿੰਪਲ ਸੋਬਰ ਕਲਰ ਆਉਂਦੇ ਆ, ਉਹ ਦੇਖਣ ਦੇ ਵਿੱਚ ਇਟਾਲੀਅਨ ਨਹੀਂ ਲੱਗਦਾ ਜੀ।
ਠੀਕ ਆ, ਹਾਂਜੀ, ਅੱਛਾ ਜੀ, ਠੀਕ ਆ ਜੀ,
ਜਿਹੜੀ ਇਹ ਚੀਜ਼ਾਂ ਹੁੰਦੀਆਂ, ਇਹ ਪੂਰਾ ਐ ਇਟਾਲੀਅਨ ਦੀ ਝਾਕ ਪੈਂਦੀ ਕਿ ਐ ਇਟਾਲੀਅਨ ਲੱਗਿਆ ਹੁੰਦਾ ਜਿਵੇਂ ਜੀ। ਇਹ ਅੱਜ ਸਭ ਤੋਂ ਵੱਧ ਵਿਕਣ ਵਾਲਾ ਡਿਜ਼ਾਈਨ ਹੈ ਜੀ ਇਹ।
ਓਕੇ ਠੀਕ
ਆਹ ਦੇਖੋ, ਇਹ ਸਾਰੇ 32 ਚੌਂਹਠ ਦੇ ਸ਼ੇਡ ਆ ਜੀ।
ਜੀ।
ਆਹ ਦੇਖੋ ਜੀ, ਆਹ ਇਹ ਕਾਰਵਿੰਗ ਹੈ ਜੀ, ਇਹ 2 ਰੁਪਏ, ਇਹ 2 ਰੁਪਏ ਪਲੱਸ ਹੁੰਦਾ ਰੇਟ ਜੀ।
ਹਾਂ, ਆਹ ਕਾਰਵਿੰਗ ਹੈ, ਠੀਕ ਹੈ ਜੀ।
ਬਾਕੀ ਤੁਹਾਨੂੰ ਮੈਂ ਉਧਰ ਵੀ ਹੋਰ ਵੀ ਵੈਰਾਈਟੀ ਬਹੁਤ ਦਿਖਾਉਂਦਾ।
ਆ ਜਾਓ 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 ਆ ਜਾਓ, ਸਾਨੂੰ ਅੱਜ ਸਾਰਾ ਦਿਖਾਓ ਨਾ ਸ਼ੋਰੂਮ ਅੱਜ ਪੂਰਾ ਦਿਖਾਓ।
ਹਾਂਜੀ ਬਿਲਕੁਲ ਬਿਲਕੁਲ, ਸਾਰੇ ਦਿਖਾਵਾਂਗੇ ਤੁਹਾਨੂੰ ਜਦੋਂ ਤੁਸੀਂ ਆਏ ਹੋ ਸਾਡੇ ਕੋਲ ਚੱਲ ਕੇ ਜੀ।
ਅੱਜ ਸਾਨੂੰ ਕੋਈ ਚੀਜ਼ ਇਹੋ ਜਿਹੀ ਨਾ ਹੋਵੇ ਵੀ ਸਾਡਾ ਕਸਟਮਰ, ਸਾਡਾ ਦੇਖਣ ਵਾਲਾ ਵੀ ਉਹਨੂੰ ਐਂ ਲੱਗੇ ਕਿ ਆਹ ਚੀਜ਼ ਰਹਿ ਗਈ, ਉਹ ਆ ਕੇ ਐਂ ਨਾ ਸਾਨੂੰ ਕਵੇ ਵੀ ਸਾਨੂੰ ਤੁਸੀਂ ਦਿਖਾਇਆ ਨਹੀਂ, ਅਸੀਂ ਸ਼ੋਰੂਮ ਤੇ ਜਾ ਕੇ ਆਹ ਚੀਜ਼ ਵੀ ਵੇਖ ਲਈ। ਉੱਪਰ ਨਾ ਚੱਲੀਏ ਕਿ ਥੱਲੇ ਦੇਖੀਏ ਪਹਿਲਾਂ?
ਬਿਲਕੁਲ, ਉੱਪਰ ਵੀ ਦਿਖਾਣਾ, ਪਹਿਲਾਂ ਥੱਲੇ ਦਿਖਾ ਦਿੰਦੇ ਆ ਜੀ।
ਆ ਜਾਓ ਆ ਜਾਓ, ਆਹ ਦਿਖਾ ਦਿਓ ਫਿਰ।
ਜਿਵੇਂ
ਪਹਿਲਾਂ ਇਹਨਾਂ ਤੋਂ ਸ਼ੁਰੂ ਹੋਵੋ। ਆਹ ਕੀ ਆ? ਆਹ
ਇਹ ਸਲੈਬਸ ਹੈ ਜੀ, ਇਹ ਕਿਚਨ ਦੇ ਵਿੱਚ ਲੱਗਦੇ ਨੇ, ਜਿਹੜੇ ਮੈਂ ਤੁਹਾਨੂੰ ਉਧਰ ਪੀਸ ਦਿਖਾਏ ਸੀ ਜੀ।
ਅੱਛਾ ਜੀ
ਇਹ ਉਹਦੇ ਛੋਟੇ ਪਾਰਟ ਲਾਏ ਹੋਏ ਆ ਕਿ ਕਸਟਮਰ ਨੇ ਇੱਕ ਥਾਂ ਤੇ ਬਾਹਲੇ ਜੋ ਦੇਖਦਾ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਬਲੈਕ ਲਵਾਂ ਵਾਈਟ ਲਵਾਂ।
ਜੀ,
ਇਹ ਮਤਲਬ ਕੰਪਨੀ ਨੇ ਇੱਕ ਪ੍ਰਪੋਜ਼ਲ ਬਣਾ ਕੇ ਭੇਜਿਆ ਹੋਇਆ ਕਿ ਇੱਥੇ ਬੰਦਾ ਖੜ੍ਹ ਕੇ ਦੇਖ ਸਕਦਾ ਕਿ ਮੈਂ ਵਾਈਟ ਨੂੰ ਚੂਜ਼ ਕਰਾਂ ਤੇ ਐਵਰੀ ਸ਼ੇਡ ਨੂੰ ਚੂਜ਼ ਕਰਾਂ, ਬਲੈਕ ਨੂੰ ਕਰਾਂ ਤੇ ਗ੍ਰੇ ਨੂੰ ਕਰਾਂ ਜੀ।
ਠੀਕ ਹੈ ਜੀ।
ਇਹਦੇ ਵਿੱਚ ਕੀ ਆ, ਬਹੁਤ ਕਲਰ ਮਿਲ।
ਮਤਲਬ ਆਪਾਂ ਇੱਧਰ ਕਿਚਨ ਕਨਸੈਪਟ ਦੇ ਵਿੱਚ ਆ ਗਏ ਆ ਇੱਥੋਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਿਚਨ ਕਨਸੈਪਟ ਦੇ ਵਿੱਚ ਆ ਗਏ।
ਅੱਛਾ
ਇਹ 'ਚ ਜਿਵੇਂ ਆ ਪੋਸਟਰ ਮਿਲਣਗੇ ਜੀ, ਮਤਲਬ ਆਪਾਂ ਨੂੰ ਸਿਰਫ ਇਹ 500 ਰੁਪਏ ਦਾ ਮਿਲੂਗਾ।
ਜੀ,
ਉੱਪਰ ਜਿਹੜਾ ਪੋਸਟਰ ਆ ਉਹਦੇ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਬਹੁਤ ਦਿਖਾ ਦਾਂਗੇ ਜੀ।
ਮਤਲਬ ਆ ਇੱਕ ਜਿਹੜਾ ਵੀ ਬੰਦਾ ਆਪਦੀ ਕਿਚਨ ਬਣਾ ਰਿਹਾ ਉਹ ਇੱਕ 500 ਰੁਪਏ ਦਾ ਲਿਜਾ ਸਕਦਾ।
ਲੈ ਸਕਦਾ ਹਾਂਜੀ, ਆਪਣੇ ਕੋਲੋਂ ਕੋਈ ਵੀ ਚੂਜ਼ ਕਰ ਲਓ।
ਠੀਕ ਹੈ, ਉਹ ਕੋਈ ਵੀ ਚੂਜ਼ ਕਰ ਲੇ, ਜਿਹੜਾ ਇੰਨੀ ਵੱਡੀ ਸਾਈਜ਼ ਦੇ ਵਿੱਚ ਹੋਊਗਾ ਉਹ 500 ਦਾ ਮਿਲ ਜੂ।
ਹਾਂਜੀ, 500 ਰੁਪਏ ਦਾ ਮਿਲੂਗਾ 2x4 ਦਾ ਪੀਸ ਜੀ।
ਠੀਕ ਹੈ ਜੀ ਜੀ।
ਜਿਵੇਂ ਉਦੋਂ ਉਹਦਾ ਬਾਥਰੂਮ ਆ ਜਾਂਦਾ, ਅੱਜ ਇਹ ਜਿਹੜਾ ਬਾਥਰੂਮ ਹੈ ਜੀ, ਇਹ ਹਰੇਕ ਗਰੀਬ ਤੇ ਹਰੇਕ ਅਮੀਰ ਦੇ ਘਰੇ ਲੋੜ ਹੈ ਜੀ ਬਾਥਰੂਮ ਦੀ।
ਹੂੰ ਹੂੰ
ਤੇ ਉਹਦੇ ਵਿੱਚ ਕੀ ਹੁੰਦਾ, ਹਰੇਕ ਕਸਟਮਰ ਨੂੰ ਹੁੰਦਾ ਜੀ ਆਪਾਂ ਘੱਟ ਰੇਟ ਦੇ ਵਿੱਚ ਵਧੀਆ ਬਾਥਰੂਮ ਬਣਾ ਲਈਏ ਜੀ।
ਹੂੰ
ਇਹ ਅੱਜ ਸਭ ਤੋਂ ਵੱਧ ਚੱਲਣ ਵਾਲਾ ਸਾਈਜ਼ ਆ 12 18 ਜੀ, ਫੁੱਟ ਬਾਈ 1.5 ਫੁੱਟ ਕਹਿੰਦੇ ਆ ਜੀ।
ਜੀ, ਠੀਕ ਹੈ ਜੀ
ਇਹਦੇ ਵਿੱਚ ਜਿਵੇਂ ਕੰਧਾਂ ਵਾਲੇ ਮਾਲ ਦੇ ਵਿੱਚ 9 ਫੁੱਟ ਮਾਲ ਹੁੰਦਾ ਜੀ, ਇਹ ਸਿਰਫ 180 ਰੁਪਏ ਡੱਬਾ ਪੈਂਦਾ ਜੀ।
ਜੀ।
180 ਰੁਪਏ ਦਾ ਡੱਬਾ ਜੀ, ਉਹਦੇ ਵਿੱਚ 9 ਫੁੱਟ ਮਾਲ ਹੋਊਗਾ ਜੀ, ਮਾਲ ਹੋਊਗਾ 20 ਰੁਪਏ ਫੁੱਟ ਪਊ ਜੀ।
180 ਰੁਪਏ, 9 ਫੁੱਟ ਮਾਲ। ਮਤਲਬ ਮੈਂ ਤੁਹਾਨੂੰ ਐਂ ਪੁੱਛਣ ਲੱਗਿਆ ਮਾਲ ਕਿੰਨਾ ਨਿਕਲੂਗਾ।
ਜਿਵੇਂ ਇਹ 200-200 ਦਾ ਵਿਕੀ ਜਾਂਦਾ ਜੀ, ਕਿ ਇਹ ਸਾਡੇ ਕੋਲ ਆਊਗਾ ਕੋਈ ਵੀ ਕਸਟਮਰ ਜੀ, 180 ਰੁਪਏ ਦਾ ਡੱਬਾ ਕਿੰਨੇ ਮਰਜ਼ੀ ਸਾਡੇ ਤੋਂ ਮਾਲ ਲੈ ਜਾਓ ਜੀ।
ਹਾਂ,
ਇਹਦੇ ਵਿੱਚ ਬਹੁਤ ਕਲਰ ਮਿਲਣਗੇ ਸਾਡੇ ਕੋਲ ਜੀ।
ਆਹ 180 ਰੁਪਏ ਵਾਲੇ ਡੱਬੇ ਆ, ਆਹ 180 ਰੁਪਏ ਵਾਲੇ ਡੱਬੇ ਆ, 9 ਫੁੱਟ ਮਾਲ ਹੋਊਗਾ, ਬਾਥਰੂਮਾਂ 'ਚ ਲੱਗੂਗਾ।
ਡੱਬਾ, ਹਾਂਜੀ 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 ਹਾਂਜੀ
ਤੇ ਇਹ ਜਿੰਨੇ ਮਰਜ਼ੀ ਡਿਜ਼ਾਈਨ ਆ ਸਾਰੇ ਹੀ।
ਇਹ ਬਾਕੀ ਸਾਰਾ ਹਾਜ਼ਰ ਮਾਲ ਹੋਊਗਾ ਸਰ, ਇਹ ਕੱਲਾ ਐ ਨਹੀਂ ਕਿ ਇਹ ਕੱਲਾ ਦਿਖਾਉਣ ਵਾਸਤੇ ਹੋਰ ਜੀ, ਬਾਅਦ ਚ ਕਸਟਮਰ ਲੈਣ ਆਵੇ ਉਦੋਂ ਗੱਲ ਕੁਝ ਹੋਰ।
ਠੀਕ।
ਇਹ ਕਿੰਨੀ ਮਰਜ਼ੀ ਕੁਆਂਟੀਟੀ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ, 2000 ਫੁੱਟ, ਕੋਈ 500 ਫੁੱਟ ਲੈਣਾ, ਕਿਸੇ ਨੇ 200 ਫੁੱਟ ਲੈਣਾ ਬਾਥਰੂਮ ਦਾ ਜੀ।
ਹਾਂ, ਕੋਈ ਗੁਰਦੁਆਰੇ ਦੀ ਜਗ੍ਹਾ ਬਾਥਰੂਮ ਬਣ ਰਹੇ ਆ, ਕੋਈ ਵੱਡੀ ਜਗ੍ਹਾ ਬਣ ਰਹੇ ਆ, ਤਾਂ ਭਾਵੇਂ ਤੁਸੀਂ ਮੰਨ ਲਓ ਵੀ 50 ਬਾਥਰੂਮ ਬਣਾ ਰਹੇ ਆ ਤਾਂ ਵੀ ਕੋਈ ਦਿੱਕਤ ਨਹੀਂ, ਤਾਂ ਵੀ ਮਿਲੂਗਾ।
ਹਾਂ, ਬਿਲਕੁਲ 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 ਬਿਲਕੁਲ, ਤਾਂ ਵੀ ਮਿਲੂਗਾ ਜੀ ਹਾਜ਼ਰਾ ਮਾਲ। ਹਾਂਜੀ, ਸਾਰਾ ਸਟਾਕ ਨਾਲ ਕੰਮ ਕਰਦੇ ਹਾਂ ਆਪਾਂ ਜੀ।
ਆਜੋ ਤਾਂ, ਆਜੋ ਤਾਂ ਚੱਲੀਏ।
ਤਾਂ ਤੁਹਾਨੂੰ ਉਧਰ ਪਾਸੇ ਦਿਖਾਉਂਦੇ ਆ ਜਾਓ ਜੀ।
ਚਲੋ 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 ਚਲੋ। ਇੱਧਰ ਹਜੇ ਕੰਮ ਚੱਲ ਰਿਹਾ ਜਿੰਦਲ ਸਾਹਿਬ, ਹਨਾ
ਹਾਂਜੀ ਹਾਂਜੀ, ਇਹ ਚੱਲੀ ਜਾਂਦਾ। ਜਦੋਂ ਤੁਸੀਂ ਸਰ ਨੈਕਸਟ ਵਾਰ ਆਓਗੇ ਉਹ ਤੁਹਾਨੂੰ ਇਹ ਕੰਪਲੀਟ ਮਿਲੂਗਾ ਜੀ।
ਜੀ? ਜੀ।
ਇਹ ਚੱਲੀ ਬਣੀ ਜਾਂਦੇ।
ਆ ਕਾਹਦੇ ਲਈ ਲਾਤੀਆਂ ਆਹ?
ਇਹ ਟਾਈਲ ਜੀ ਸਰ 4x6 ਦੀ ਵੱਡੀ ਜੀ, ਤੇ ਮੈਂ ਤੁਹਾਨੂੰ ਨੀਚੇ ਦਿਖਾਈ ਸੀ।
ਜੀ ਜੀ।
ਇਹਦੇ ਵਿੱਚ ਬਹੁਤ ਆਰਟੀਕਲ ਮਿਲਣਗੇ ਆਪਣੇ ਜੀ 4x6 ਦੇ ਵਿੱਚ,
ਅੱਛਾ, ਕੁਛ ਥੱਲੇ ਲੱਗੇ ਹੋਏ ਆ, ਕੁਛ ਉੱਪਰ ਲੱਗੇ, ਉੱਪਰ ਲੱਗੇ ਹੋਏ ਆ ਜੀ।
ਕੁਛ ਉੱਪਰ ਲੱਗੇ ਹੋਏ। ਹਾਂਜੀ, ਸਾਰੀ ਕਲੈਕਸ਼ਨ ਪੂਰੀ ਵੀ ਨਹੀਂ ਹੁੰਦੀ ਨਹੀਂ, ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ। ਜਿਵੇਂ ਇਹਦੇ ਵਿੱਚ ਆਪਾਂ ਨੂੰ ਜਿਵੇਂ ਅੱਜ ਕੱਲ੍ਹ ਕਸਟਮਰ ਦੀ ਡਿਮਾਂਡ ਹੁੰਦੀ ਹੈ ਜੀ ਬਾਥਰੂਮ ਕੰਸੈਪਟ ਦੀ ਜੀ, ਇਹ ਬਾਥਰੂਮ ਕੰਸੈਪਟ ਮਿਲਣਗੇ ਜੀ।
ਹੂੰ ਜੀ ਜੀ।
ਇਹ ਕੰਬੀਨੇਸ਼ਨ ਹੋ ਜਾਂਦਾ ਜੀ ਦੋ ਸ਼ੇਡਾਂ ਦਾ ਜੀ,
ਅੱਛਾ, ਦੋ ਅਲੱਗ-ਅਲੱਗ ਤਰ੍ਹਾਂ ਦੀਆਂ ਟਾਈਲਾਂ ਰਲ ਕੇ ਲੱਗ ਜਾਣ, ਰਲ ਕੇ ਲੱਗ ਜਾਣ
ਕੰਬੀਨੇਸ਼ਨ ਬਣ ਜਾਂਦਾ। ਹਾਂਜੀ, ਤੁਹਾਨੂੰ ਮੈਂ ਕੰਬੀਨੇਸ਼ਨ ਬਣਿਆ ਹੋਇਆ ਦਿਖਾਊਂਗਾ ਵੀ ਨਾਲ ਜੀ ਬਾਥਰੂਮਾਂ ਦੇ, ਉਹਨਾਂ ਥੋੜ੍ਹਾ ਅਵੇਅਰ ਹੋ ਜਾਂਦਾ।
ਜੀ ਜੀ।
ਜਿਵੇਂ ਆਹ ਦੇਖੋ, ਇਹ ਕੰਬੀਨੇਸ਼ਨ ਹੈ ਜੀ ਸਾਰੇ, ਇਹ ਕਾਰਵਿੰਗ ਟਾਇਲ ਹੈ ਜੀ ਸਾਰੀ ਇਹ। ਬਾਕੀ ਕਿੰਨਾ ਮਰਜ਼ੀ ਸਟਾਕ ਲਓ ਜੀ, ਮਤਲਬ ਅਵੇਲੇਬਲ ਸਟਾਕ ਹੋਊਗਾ ਜੀ,
ਜੋ ਤੁਹਾਡੇ ਆਰਕੀਟੈਕਟ ਨੇ ਤੁਹਾਨੂੰ ਕੰਬੀਨੇਸ਼ਨ ਬਣਾ ਕੇ ਦਿੱਤਾ ਉਹ ਵੀ ਮਿਲ ਜੂਗਾ, ਜੇ ਤੁਹਾਡੇ ਆਰਕੀਟੈਕਟ ਨੇ ਨਹੀਂ ਦਿੱਤਾ ਤਾਂ ਇੱਥੋਂ ਬਣ ਕੇ ਮਿਲ ਜੂ, ਇੱਥੋਂ ਵੀ ਬਣ ਕੇ ਮਿਲ ਜੂਗਾ।
ਉਹ ਵੀ ਮਿਲ ਜੂਗਾ, ਇੱਥੋਂ ਹੀ ਬਣ ਕੇ ਮਿਲ ਜੂਗਾ। ਹਾਂਜੀ, ਬਣ ਕੇ ਮਿਲ ਜੂ ਬਿਲਕੁਲ ਜੀ।
ਹਾਂ, ਉਹ ਦੇਖੋ ਮਗਰਲੇ ਪਾਸੇ ਵੈਸਕੋਟ ਵਰਗੀਆਂ।
ਹਾਂਜੀ, ਸਾਰੇ ਮਿਲ ਜਾਣਗੇ ਜੀ। ਮੈਂ ਪੈਟਰਨ ਹੈ ਜੀ।
ਹਾਂ, ਤੁਹਾਨੂੰ ਜਿਵੇਂ ਦਾ ਪਸੰਦ ਆ ਯਾਰ, ਕਹਿਣ ਤੋਂ ਬਾਅਦ ਮੁੜ ਨਹੀਂ ਦਿੱਤਾ ਜਾਊਗਾ ਇੱਥੋਂ।
ਨਹੀਂ, ਬਿਲਕੁਲ ਬਿਲਕੁਲ, ਸਾਰੇ ਵੈਰਾਈਟੀਆਂ ਮਿਲ ਜਾਣਗੀਆਂ। ਜਿਵੇਂ ਆਹ ਦੇਖੋ, ਆਹ ਕੰਬੀਨੇਸ਼ਨ ਹੈ ਜੀ। ਇਹ ਹੁਣ ਇੱਥੇ ਸਿੰਪਲ ਜਿਹਾ ਲੱਗਦਾ ਜੀ, ਇਹ ਮੈਂ ਹੁਣ ਬਣਿਆ ਹੋਇਆ ਦਿਖਾਉਂਦਾ ਜੀ ਤੁਹਾਨੂੰ ਜਮਾ ਨਾਲ ਦਾ ਹੀ, ਤੁਹਾਨੂੰ ਇਹ ਪੂਰੇ ਮੈਚਿੰਗ ਮਤਲਬ ਦਿਖਾਉਂਦੇ।
ਹੂੰ ਹੂੰ ਠੀਕ, ਲਿਆਓ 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 ਲਿਆਓ।
ਆਹ ਦੇਖੋ ਜੀ, ਆਹ ਦੇਖੋ ਜੀ, ਇਹ ਸਾਰਾ ਕੰਬੀਨੇਸ਼ਨ ਬਣਿਆ ਹੋਇਆ ਜੀ।
ਆ ਸਿਆਹਾ, ਹਾਂ, ਆ ਬਣਿਆ ਹੋਇਆ ਬਣ ਕੇ ਦੇਖੋ, ਉੱਥੇ ਟਾਈਲ ਕੀ ਲੱਗ ਰਹੀ ਹੈ, ਇੱਥੇ ਬਣਿਆ ਵਾ ਕੀ ਲੱਗਦਾ ਆ।
ਹਾਂਜੀ, ਲੱਗ ਕੇ ਬਿਊਟੀ ਵੱਧ ਆਉਂਦੀ ਹੈ ਜੀ।
ਦੇਖੋ ਆ ਹੁਣ ਘੱਟੋ ਘੱਟ ਮਤਲਬ ਤਿੰਨ ਤਰ੍ਹਾਂ ਦੀਆਂ, ਦੋ ਤਰ੍ਹਾਂ ਦੀਆਂ ਟਾਈਲਾਂ,
ਜਿਵੇਂ ਆਹ ਵੀ ਕੰਬੀਨੇਸ਼ਨ ਬਣਿਆ ਹੋਇਆ ਜੀ, ਗਲੋਸੀ ਟਾਇਲ ਟਾਇਲ ਇਹ ਕਟਿੰਗ ਕਰਕੇ ਬਣ ਗਏ ਡਿਜ਼ਾਈਨ ਜੀ,
ਇਹਨੂੰ ਕਟਿੰਗ ਕਰਕੇ ਅਲੱਗ ਟਾਈਲ ਬਣ ਗਈ, ਆਹ ਅਲੱਗ ਬਣ ਗਈ, ਆਹ ਅਲੱਗ ਲੱਗ ਗਈ
ਇਹ ਅਲੱਗ ਬਣ ਗਏ। ਹਾਂਜੀ, ਇਹ ਜਿਵੇਂ ਕਿ ਅੱਜ ਕੱਲ੍ਹ ਬਾਥ ਏਰੀਆ ਅਲੱਗ ਬਣਾਉਂਦੇ ਆ ਜੀ, ਜਿਵੇਂ ਵਾਸ਼ਰੂਮ ਅਲੱਗ ਬਣਾਉਂਦੇ ਆ ਜੀ, ਇਹ ਉੱਦਾਂ ਕੰਬੀਨੇਸ਼ਨ ਬਣਾਏ ਹੋਏ ਆਪਾਂ ਜੀ ਨਾਲ ਨਾਲ।
ਜੀ। ਹਾਂ, ਜਿਵੇਂ ਉਹ ਕੱਚ ਦਾ ਲਾ ਕੇ ਟੁਕੜਾ ਜਾਂ ਪਰਦਾ ਜਿਹਾ ਲਾ ਕੇ, ਹਨਾ।
ਹਾਂਜੀ ਹਾਂਜੀ ਹਾਂਜੀ, ਟਫਨ ਸ਼ੀਸ਼ਾ ਲਾ ਕੇ ਬਣ ਜਾਂਦਾ। ਹਾਂਜੀ, ਜਿਵੇਂ ਇਹ ਬਣ ਜਾਂਦਾ ਜੀ ਇੱਦਾਂ, ਜਿਵੇਂ ਟਾਈਲ ਉਹੀ ਹੈ ਜੀ, ਕਟਿੰਗ ਕਰਕੇ ਡਿਜ਼ਾਈਨ ਬਣਾਤਾ ਜੀ, ਮਤਲਬ
ਹਾਂ ਹਾਂ, ਉਹਨੂੰ ਲਾਉਣ ਦਾ ਤਰੀਕਾ ਬਦਲਤਾ
ਲਾਉਣ ਦਾ ਤਰੀਕਾ ਜੀ। ਜਿਵੇਂ ਹੁਣ ਆਹ ਟਾਈਲ ਆ ਜੀ, ਇਹ ਹੁਣ ਲੱਗੀ ਹੋਈ, ਇਹਦਾ ਜੋੜ ਵੀ ਨਹੀਂ ਲੱਭੂਗਾ ਜੀ,
ਜੀ। ਹਾਂ, ਨਾਲੇ ਹਾਲਾਂਕਿ ਇਹ ਤਾਂ ਹਜੇ ਇੱਥੇ ਟਕਾਈ ਹੋਈ ਹੈ, ਜਦੋਂ ਮਿਸਤਰੀ ਨੇ ਲਾਈ ਤਾਂ ਇਦੋਂ ਵੀ ਨੈਕਸਟ ਲੈਵਲ ਹੋ ਜਾਣਾ।
ਇਸ ਤੋਂ ਵੀ ਬਿਲਕੁਲ ਅਲੱਗ ਹੀ ਬਣ ਜਾਣੀ ਹੈ ਜੀ।
ਹਾਂ, ਉਹ ਇੱਕ ਹੋਰ ਉਹ ਬਣਿਆ ਹੋਇਆ ਆਹ ਦੇਖੋ, ਆ ਹਜੇ ਇੱਥੇ ਮੇਰੇ ਹਿਸਾਬ ਨਾਲ ਤੁਹਾਡਾ ਕੰਮ ਚੱਲ ਰਿਹਾ, ਹਜੇ ਇਹ ਪੂਰਾ ਕੰਪਲੀਟ ਨਹੀਂ ਬਣਿਆ।
ਹਾਂ, ਚੱਲ ਰਿਹਾ। ਹਾਂਜੀ, ਅਜੇ ਅਨਕੰਪਲੀਟ ਹੈ ਜੀ ਇਹ। ਜਦੋਂ ਤੁਸੀਂ ਨੈਕਸਟ ਵਾਰ ਆਓਗੇ ਉਦੋਂ ਵੀ ਤੁਹਾਨੂੰ ਯੂਨੀਕ ਜੀ ਅਲੱਗ ਹੀ ਦਵਾਂਗੇ ਤੁਹਾਨੂੰ ਬਣਾ ਕੇ ਜੀ।
ਹਾਂ ਹਾਂ, ਆ ਵੀ ਹਜੇ ਲੱਗ ਰਿਹਾ, ਲੱਗੀ ਜਾਂਦੇ ਆ।
ਇਹ ਲੱਗੀ ਜਾਂਦੇ ਆ। ਹਾਂਜੀ,
ਤੇ ਆਹ ਉਹ ਟਾਈਲਾਂ ਆ ਗਈਆਂ ਜਿਹੜੀਆਂ ਉਹ ਆਪਾਂ ਥੱਲੇ ਦਿਖਾਉਂਦੇ ਸੀ।
ਹਾਂਜੀ, ਉਹ ਟਾਈਲ ਆ ਗਈ 22 ਰੁਪਏ ਫੁੱਟ ਵਾਲੀ ਜੀ। ਇਹ 'ਚ ਤੁਹਾਨੂੰ ਇਹ ਸਾਰੇ ਡਿਜ਼ਾਈਨ ਮਿਲ ਜਾਣਗੇ ਜੀ।
ਜੀ ਜੀ।
ਇਹ 'ਚ ਡਿਜ਼ਾਈਨ ਕਿੰਨੇ ਮਰਜ਼ੀ ਲੈ ਲਓ ਜੀ, ਸਾਰੇ ਵੁਡਨ ਡਿਜ਼ਾਈਨ ਸਾਰੇ ਮਿਲ ਜਾਣਗੇ ਆਪਾਂ ਨੂੰ ਜੀ।
ਜਿੰਦਲ ਸਾਹਿਬ, ਜਦੋਂ ਪੱਥਰ ਲੱਗ ਜਾਂਦਾ ਤੇ ਉਦੋਂ ਬਾਅਦ ਰਹਿ ਜਾਂਦਾ ਕੰਮ ਟੂਟੀਆਂ ਦਾ, ਹਨਾ?
ਹਾਂਜੀ, ਟੂਟੀਆਂ ਦਾ
ਤਾਂ ਟੂਟੀਆਂ ਵਾਲੀ ਜਿਹੜੀ ਡਿਮਾਂਡ ਆ ਉਹ ਵੀ ਤੁਹਾਡੇ ਕੋਲੋਂ ਪੂਰੀ ਹੋ ਜਾਂਦੀ ਹੈ?
ਬਿਲਕੁਲ ਬਿਲਕੁਲ ਹੋ ਜਾਂਦੀ। ਸਾਡੇ ਕੋਲ ਜਿਵੇਂ ਨਾਮੀ ਬ੍ਰਾਂਡ ਹੈ, ਜਿਵੇਂ ਜੈਗੁਆਰ ਹੋ ਗਏ, ਹਿੰਦਵੇਅਰ ਹੋ ਗਿਆ ਜੀ, ਕਰਤਾਰ ਹੋ ਗਿਆ, ਇਹ ਸਾਡੇ ਕੋਲ ਸਾਰੇ ਅਵੇਲੇਬਲ ਮਿਲਣਗੇ ਜੀ।
ਜੀ ਜੀ। ਹਾਂ, ਤੇ ਇੱਕ ਗੱਲ ਆ ਵੀ ਜੈਗੁਆਰ ਦਾ ਨਾਂ ਸੁਣ ਕੇ ਬਾਹਲੇ ਲੋਕ ਡਰ ਜਾਂਦੇ। ਜੈਗੁਆਰ ਬਹੁਤ ਜ਼ਿਆਦਾ ਮਹਿੰਗਾ ਨਹੀਂ ਹੁੰਦਾ, ਕੁਆਲਿਟੀ 'ਚ ਹੀ ਜ਼ਿਆਦਾ ਚੰਗਾ ਹੁੰਦਾ, ਪਰ ਜੈਗੁਆਰ 'ਚ ਮਿਲ ਜਾਂਦੇ ਸਾਰੇ ਰੇਟ ਹੀ।
ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਜੀ ਇਹ। ਹਾਂ, ਬਿਲਕੁਲ ਬਿਲਕੁਲ, ਸਾਰੇ ਰੇਟ ਮਿਲ ਜਾਂਦੇ ਆ। ਇਹਦੇ ਵਿੱਚ ਕੀ ਹੁੰਦਾ ਜੀ, ਮਤਲਬ ਕੀ ਹੁੰਦਾ ਜੈਗੁਆਰ ਦੇ ਵਿੱਚ, ਇਹ ਇੱਕ ਵਾਰ ਤਾਂ ਪੈਸਾ ਜੋ ਲੱਗਦਾ ਸਰ, ਉਹ ਤਾਂ ਲੱਗਦਾ ਕਿ ਆਪਾਂ ਨੂੰ ਹਾਂ ਕੋਸਟਲੀ ਮਿਲੀ ਜਾਂਦਾ, ਬਾਅਦ ਵਿੱਚ ਇਹਦੀ ਸਰਵਿਸ ਬਹੁਤ ਜ਼ਿਆਦਾ ਵਧੀਆ ਮਿਲਦੀ ਹੈ ਜੀ, ਕਿ ਬੰਦੇ ਨੂੰ ਇੱਕ ਵਾਰ ਪੈਸਾ ਲਾ ਕੇ 10 ਸਾਲ 12 ਸਾਲ ਸਰ ਝੱਕਣ ਦੀ ਲੋੜ ਨਹੀਂ ਹੈਗੀ, ਫਿਰ ਤਾਂ ਇੱਕ ਪੈਸਾ ਵੀ ਨਹੀਂ ਲੱਗਦਾ ਉਦੋਂ ਬਾਅਦ ਤਾਂ ਜੀ।
ਹੂੰ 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 ਹੂੰ। ਯਾਰ ਜੇ ਤੁਹਾਡੇ ਸੁੱਤਿਆਂ ਪਿਆਂ ਨੂੰ ਤੁਹਾਨੂੰ ਟੱਪ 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 ਸੁਣੀ ਜਾਂਦੀ ਹੈ, ਕੋਈ ਸਵਾਦ ਵਾਲੀ ਗੱਲ ਨਹੀਂ।
ਹਾਂ, ਇਹ ਜੈਗੁਆਰ 'ਚ ਇਹ ਦਿੱਕਤਾਂ ਨਹੀਂ ਆਉਂਦੀਆਂ ਜੀ। ਪਰ ਜੈਗੁਆਰ ਦੀ ਵੈਸੇ ਇਹੀ ਕੁਆਲਿਟੀ ਹੈ, ਜੈਗੁਆਰ ਆਪਦੇ ਨਾਂ ਨਾਲ ਹੀ ਵਿਕਦਾ ਜੀ, ਕੁਆਲਿਟੀ ਕਰਕੇ ਪਲੱਸ ਸਰਵਿਸ ਕਰਕੇ ਜੀ।
ਹਾਂ, ਤੇ ਨਾ ਨਾਲ ਹੀ ਕੁਆਲਿਟੀ ਕਰਕੇ ਮਿਲਦੀ, ਸਰਵਿਸ ਕਰਕੇ ਕੰਪਨੀ ਸਰਵਿਸ ਦਿੰਦੀ ਹੈ।
ਹਾਂਜੀ, ਪੂਰੀ ਦਿੰਦੀ ਹੈ ਜੀ,
ਤੇ ਜਿਹੜਾ ਬੰਦਾ ਤੁਹਾਡੇ ਤੋਂ ਜੈਗੁਆਰ ਦਾ ਲਊਗਾ, ਕੰਪਨੀ ਸਰਵਿਸ ਦੇਊਗੀ।
ਦਊਗੀ ਦਊਗੀ, ਉੱਥੇ ਡੀਲਰ ਆਈ ਆਪਾਂ ਕੰਪਨੀ ਦੇ।
ਠੀਕ ਹੈ ਜੀ।
ਇਹ ਐ ਨਹੀਂ ਹੈਗਾ ਕਿ ਦੋ ਟੂਟੀਆਂ ਰੱਖ ਕੇ ਕੰਮ ਕਰ ਲਿਆ ਜੀ, ਮਤਲਬ ਕਿੰਨਾ ਮਰਜ਼ੀ ਮਾਲ ਲਓ ਸਾਡੇ ਤੋਂ ਜੀ।
ਹੂੰ, ਠੀਕ ਹੈ ਜੀ। ਸੈਂਟਰੀ ਦਾ ਜਿੰਨਾ ਵੀ ਸਮਾਨ ਹੈਗਾ, ਸ਼ੀਟਾਂ ਹੋ ਗਈਆਂ
ਸੈਂਟਰੀ ਦੇ ਵਿੱਚ ਕੀ ਹੁੰਦਾ ਜੀ, ਜਿਵੇਂ ਪਾਈਪ ਤੋਂ ਲੈ ਕੇ ਜੀ ਲਾਸਟ ਤੱਕ ਸੈਂਟਰੀ, ਜਿਵੇਂ ਆਪਣੇ ਲੱਗੇ ਨੇ ਟੈਪਸ ਵਗੈਰਾ, ਸਾਰਾ ਕੁਝ ਹੀ ਮਿਲਦਾ ਜੀ।
ਜੀ, ਸ਼ੈਂਕ ਹੋ ਗਏ, ਜਿੰਨਾ ਜੋ ਵੀ ਚੀਜ਼।
ਸ਼ੈਂਕ ਹੋ ਗਏ, ਪੈਪਾਂ ਹੋ ਗਈਆਂ, ਐਲਬੋ ਹੋ ਗਏ ਜੀ, ਜਿਹੜਾ ਵੀ ਫਿਟਿੰਗ ਦੇ ਵਿੱਚ ਲੱਗਦਾ ਸਾਰਾ ਸਮਾਨ ਆਪਣੇ ਕੋਲ ਅਵੇਲੇਬਲ ਹੈ ਜੀ,
ਹਾਂਜੀ, ਮਤਲਬ ਪਲੰਬਰ ਨੂੰ ਜਿਹੜੀ ਚੀਜ਼ ਦੀ ਲੋੜ ਹੈਗੀ ਉਹ ਤੁਹਾਡੇ ਕੋਲ ਹੈਗਾ, ਉਹ ਤੁਹਾਡੇ ਕੋਲ ਹੈਗਾ।
ਸਾਰੀ ਮਿਲੂਗੀ। ਹਾਂਜੀ, ਕੋਈ ਕਿਚਨ ਸ਼ੈਂਕ ਚਾਹੀਦਾ, ਕੋਈ ਵਾਸ਼ ਬੇਸਿਨ ਚਾਹੀਦਾ, ਕੋਈ ਸ਼ੀਟ ਚਾਹੀਦੀ ਹੈ, ਕੋਈ ਸਾਰਾ ਕੁਝ ਅਵੇਲੇਬਲ ਹੈ ਜੀ।
ਹਾਂਜੀ। ਇਹ ਪਾਸੇ ਵੀਰੇ ਆਹ ਬਾਹਲੇ ਸੋਹਣੇ ਲੱਗੇ ਹੋਏ ਆ ਸ਼ੰਕਾ ਨਾ।
ਇਹ ਸਾਰੇ ਜੈਗੁਆਰ ਦੇ ਆ ਜੀ,
ਅੱਛਾ, ਇਹ ਵੀ ਜੈਗੁਆਰ ਦੀ ਆ।
ਇਹ ਸਾਰੇ ਜੈਗੁਆਰ ਆ। ਹਾਂਜੀ, ਜਿਵੇਂ ਬਲੈਕ ਦੇ ਵਿੱਚ ਜੈਗੁਆਰ ਹੈ ਜੀ ਇਹ।
ਆਹ ਦੇਖੀ, ਆਹ ਦੇਖਾ ਮੈਟ ਦੇ ਵਿੱਚ ਕਿੰਨਾ ਸੋਹਣਾ ਬਣਿਆ ਹੋਇਆ।
ਹਾਂਜੀ, ਮੈਟ ਫਿਨਿਸ਼ ਆ ਗਈ ਜੀ
ਹਾਂ, ਇਹ ਜੈਗੁਆਰ ਦੇ ਹੀ ਆ ਸਾਰੇ।
ਇਹ। ਹਾਂਜੀ, ਸਾਰਾ ਜੈਗੁਆਰ ਹੈ ਜੀ ਇਹ।
ਆਹ ਦੇਖ ਕਿੱਡੇ ਸੋਹਣੇ ਲੱਗੇ ਹੋਏ ਆ, ਦੇਖ ਲੈ। ਆਹ ਹਿੰਦਵੇਰ ਦਾ, ਆਹ ਹਿੰਦਵੇਰ ਦਾ, ਉਹ ਜੈਗੁਆਰ ਆ।
ਹੈ ਹਿੰਦਵੇਅਰ ਦਾ। ਹਾਂਜੀ, ਇਹ ਜੈਗੁਆਰ ਦਾ ਵੀ ਮਿਲ ਜੂ ਤੁਹਾਨੂੰ ਇਹ ਮਾਡਲ ਜੀ, ਜਿਵੇਂ ਆ ਪਿਆ ਜੀ, ਤੇ ਹਿੰਦਵੇਅਰ ਦਾ ਵੀ ਮਿਲ ਜੂਗਾ ਜੀ।
ਹਾਂਜੀ। ਪੱਥਰ ਬਾਈ ਆਪਣੇ ਕੋਲ ਕੁਦਰਤ ਮੇਡ ਜਿਹੜਾ ਪੱਥਰ ਆ ਹਨਾ, ਜਿਹੜਾ ਨਿਕਲਦਾ ਖਾਨਾਂ ਚੋਂ, ਉਹ ਵੀ ਸਾਰੇ ਤਰ੍ਹਾਂ ਦਾ ਹੈਗਾ ਆਪਣੇ ਕੋਲੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹੀ ਮਿਲੂ ਆਪਣੇ ਕੋਲ ਜੀ। ਹਾਂਜੀ, ਉਹ ਸਾਰੇ ਤਰ੍ਹਾਂ ਦਾ ਹੁੰਦਾ ਆਪਣੇ ਕੋਲ, 60 ਰੁਪਏ ਤੋਂ ਲੈ ਕੇ ਜੀ ਉਦੋਂ ਬਾਅਦ ਕਿੰਨੇ ਮਰਜ਼ੀ ਲੈ ਲਓ ਜੀ, ਮਤਲਬ
60 ਰੁਪਏ ਫੁੱਟ ਤੋਂ ਸ਼ੁਰੂ ਹੋ ਜਾਂਦਾ।
ਤੋਂ ਲੈ ਕੇ ਜੀ ਤੇ ਉਦੋਂ ਬਾਅਦ 220 ਰੁਪਏ ਫੁੱਟ ਤੱਕ ਪਿਆ ਆਪਣੇ ਕੋਲ ਜੀ, ਤੇ ਸਾਊਥ ਵਾਲਾ ਵੀ ਹੈਗਾ ਜੀ।
ਆਪਣੇ ਕੋਲੇ ਰਾਜਸਥਾਨ ਵਾਲਾ ਵੀ ਹੈਗਾ, ਸਾਊਥ ਵਾਲਾ ਵੀ ਹੈਗਾ।
ਹਾਂਜੀ,
ਹਾਂ, ਤੇ ਇਹਦੀ ਜਿਹੜੀ ਇਹਦੇ ਉੱਪਰ ਵੀ ਬਾਈ ਮਤਲਬ ਇਹਦੀ ਪਾਲਿਸ਼ ਦਾ ਵੀ ਕੋਈ ਹਿਸਾਬ ਕਿਤਾਬ ਹੁੰਦਾ?
ਉਹਦੇ ਵਿੱਚ ਇਹ ਜਿਹੜਾ ਕੀ ਹੁੰਦਾ ਜੀ, ਜਿਹੜਾ ਮਤਲਬ ਆਪਣਾ ਰਾਜਸਥਾਨ ਹੁੰਦਾ 60 65 ਵਾਲਾ, ਉਹ ਸਿੰਗਲ ਹੈਂਡ ਪੋਲਿਸ਼ ਕੀਤੀ ਹੁੰਦੀ ਹੈ ਜੀ।
ਠੀਕ ਹੈ ਜੀ।
ਉਹਦੇ ਵਿੱਚ ਕੀ ਹੁੰਦਾ, ਆਪਾਂ ਗੋਲਾ ਬਣਾਉਂਦੇ ਆ ਜੀ, ਥੋੜ੍ਹਾ ਜਿਹਾ ਮੱਧਮ ਗੋਲਾ ਬਣਦਾ ਜੀ।
ਅੱਛਾ ਜੀ, ਠੀਕ ਆ
ਜਿਹੜਾ ਹੁੰਦਾ ਜਿਵੇਂ 75 ਰੁਪਏ ਦੇ ਉੱਤੇ ਸਟਾਰਟ ਹੋ ਜਾਂਦਾ ਗ੍ਰੇਨਾਈਟ ਜੀ, ਉਹ ਨੈਚੁਰਲ ਹੁੰਦਾ ਜੀ, ਮਤਲਬ ਨੈਚੁਰਲ ਮਤਲਬ ਉਹਦਾ ਗੋਲਾ ਬਣਾਵਾਂਗੇ ਪ੍ਰੋਪਰ ਉਵੇਂ ਨਿਕਲੂਗਾ।
ਜੀ। ਅੱਛਾ, ਉਹ ਗੋਲਾ ਬਣਾਵਾਂਗੇ ਉਹਦੇ ਵਿੱਚੋਂ ਵੀ ਉਵੇਂ ਹੀ ਨਿਕਲੂਗਾ।
ਹਾਂਜੀ,
ਓਕੇ, ਵੀ ਉਹਦਾ ਪ੍ਰੀਤ ਜੇ ਸਾਈਡ ਤੋਂ ਉਹਨੂੰ ਆਪਾਂ ਕੱਟਾਂਗੇ, ਉਹਦੇ ਵਿੱਚੋਂ ਵੀ ਉਵੇਂ ਹੀ ਪੱਥਰ ਨਿਕਲੂਗਾ।
ਉਵੇਂ ਹੀ ਪੱਥਰ ਨਿਕਲੂਗਾ। ਜਦੋਂ ਉਹਦੇ ਤੇ ਆਪਾਂ 7 ਬੱਟੀਆਂ ਮਾਰਾਂਗੇ ਜੀ, ਕਾਰੀਗਰ ਆਪਣਾ ਬੱਟੀਆਂ ਮਾਰੂਗਾ ਤੇ ਉਹ ਪ੍ਰੋਪਰ ਉਵੇਂ ਹੀ ਵਿੱਚੋਂ ਮੋਲਡਿੰਗ ਉਦਾਂ ਹੀ ਬਣ ਜਾਂਦੀ ਹੈ ਜੀ,
ਜੀ। ਹਾਂਜੀ। ਅੱਛਾ, ਉਹ ਉਵੇਂ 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 ਹੋ ਜਾਊਗਾ, ਉਵੇਂ ਬਣ।
ਉਵੇਂ ਹੀ ਬਣ ਜਾਂਦਾ ਜਮਾ ਸੇਮ ਜੀ। ਕਈ ਵਾਰ ਆਪਾਂ ਨੂੰ ਲੱਗਦਾ ਕਿ ਬਣਿਆ ਨਹੀਂ ਹੈਗਾ, ਅੱਜ ਕੱਲ੍ਹ ਸ਼ਾਈਨਰ ਆਉਂਦੇ ਆ ਜੀ, ਉਹ ਮਾਰ ਦਿਓ ਮਤਲਬ ਗੋਲੇ ਤੇ, ਤੇ ਸ਼ਾਈਨਿੰਗ ਉਦਾਂ ਹੀ ਉੱਪਰ ਵਾਂਗੂ ਆ ਜਾਂਦੀ ਹੈ ਜੀ।
ਹੂੰ। ਠੀਕ ਆ।
ਇਹਦੇ ਵਿੱਚ ਕੀ ਹੈ, ਤੁਹਾਨੂੰ ਬਹੁਤ ਆਰਟੀਕਲ ਮਿਲਣਗੇ ਸਾਡੇ ਕੋਲ ਜੀ।
ਹਾਂਜੀ।
ਆਰਟੀਕਲ ਇਹਦੇ ਵਿੱਚ ਕਲਰ ਵਿੱਚ ਇਹਦੇ ਵਿੱਚ ਬਹੁਤ ਮਿਲਣਗੇ, ਜਿਵੇਂ ਪੀ ਵਾਈਟ ਹੋ ਗਿਆ ਜੀ, ਚੀਮਾ ਕਲਰ ਹੋ ਗਿਆ, ਬਲੈਕ ਹੋ ਗਿਆ ਜੀ, ਉਹ ਕੋਈ ਬਰਾਊਨ ਦੇ ਵਿੱਚ ਹੋ ਗਿਆ, ਟੈਨ ਬਰਾਊਨ ਸਾਊਥ ਵਾਲੇ ਜਿਵੇਂ ਕਲਰ ਆ ਜਾਂਦੇ ਆ ਜੀ, ਕੋਈ ਹਨੀ ਬਲੂ ਸ਼ੇਡ ਲੈਣਾ ਜੀ, ਇਹ ਆਪਣੇ ਕੋਲ ਸਾਰੇ ਸ਼ੇਡ ਅਵੇਲੇਬਲ ਹੁੰਦੇ ਆ ਜੀ।
ਹੂੰ ਹੂੰ ਹੂੰ।
ਮਾਰਕੀਟ ਨਾਲ ਬਹੁਤ ਘੱਟ ਰੇਟ ਤੇ ਵਧੀਆ ਕੁਆਲਿਟੀ ਜੀ, ਸਾਫ ਸੁਥਰਾ।
ਤੇ ਇੱਕ ਹੋਰ ਗੱਲ ਆ ਵੀ ਮਤਲਬ ਜਿੰਨਾ ਮਰਜ਼ੀ ਲੈ ਲਓ।
ਕਿੰਨਾ ਮਰਜ਼ੀ ਲੈ ਲਓ ਜੀ, 3000 ਫੁੱਟ, 1200, 1500, 5000 ਅਵੇਲੇਬਲ ਸਟਾਕ ਮਿਲਣਗੇ ਆਪਣੇ ਕੋਲ ਜੀ।
ਤੇ ਜਿਹੜਾ ਤੁਹਾਨੂੰ ਦੇਣਗੇ ਉਹ ਮਤਲਬ ਪੂਰਾ ਜਿੱਥੇ ਸਿਕਿਉਰ ਹੋਊਗਾ, ਸਕੇਅਰ ਹੋਊਗਾ, ਉਹਦੀ ਸਕੇਅਰ ਦੇ ਪੈਸੇ ਲੈਣਗੇ।
ਹਾਂਜੀ, ਪੂਰਾ ਸਕੇਅਰ ਦੇ ਪੈਸੇ ਲੈਂਦੇ ਆ ਜੀ,
ਮਤਲਬ ਜੇ ਕਿਸੇ ਜਗ੍ਹਾ ਤੋਂ ਖੂੰਜਾ ਕੱਟਿਆ ਹੋਇਆ ਉਹ ਉਹਨਾਂ ਵਿੱਚ ਨਹੀਂ ਗਿਣਿਆ ਜਾਊਗਾ, ਹਨਾ?
ਉਹਦੇ ਨਹੀਂ, ਉਹ ਨਹੀਂ ਵਿੱਚ ਗਿਣਿਆ ਜਾਂਦਾ ਜੀ, ਉਹ ਪੂਰੇ ਸਕੇਅਰ ਦੇ ਹੋਣਗੇ ਜੀ।
ਬਈ ਜੇ ਹੁਣ ਮੰਨ ਲਓ ਵੀ ਆਹ ਇੰਨਾ ਟੁੱਟਿਆ ਹੋਇਆ ਤਾਂ ਆਪਾਂ
ਟੁੱਟਿਆ ਹੋਇਆ ਤੇ ਇਹਦੇ ਇੰਨਾ, ਇਹ ਜਿਹੜੀ ਇੰਨੀ ਚੀਜ਼ ਹੈ ਇਹ ਛੱਡੀ ਜਾਊ ਜੀ, ਇਹ ਸਿਰਫ ਚੋਰਸ ਬਿਸਕੁਟ ਵਾਂਗੂ ਆਪਾਂ ਕਹਿ ਦਿੰਦੇ ਹਾਂ, ਚੋਰਸ ਸਕੇਅਰ ਦੇ ਪੈਸੇ ਲੱਗਣਗੇ ਜੀ, ਪੈਸੇ ਲੈਂਦੇ ਆ।
ਹਾਂ ਵੀ ਚੌਰਸ ਦੇ ਪੈਸੇ ਲੈਣਗੇ, ਚੌਰਸ ਤੋਂ ਬਿਨਾਂ ਬਾਕੀ ਦੇ ਪੈਸੇ ਨਹੀਂ ਲਓਗੇ।
ਹਾਂਜੀ, ਨਹੀਂ ਨਹੀਂ ਨਹੀਂ।
ਲੈ ਵੀ ਸੱਜਣੋ, ਜਿੰਨੇ ਵੀ ਮਤਲਬ ਜੇ ਜੋ ਵੀ ਮੈਂ ਸਮਾਨ ਦਿਖਾ ਸਕਿਆ, ਵਿੱਚ ਇੱਕ ਯਾਰ ਉਹ ਮੈਨ ਮੇਡ ਪਏ ਆ, ਦੇਖੋ।
ਹਾਂਜੀ, ਇਹ ਸਲੈਬਾਂ ਜੀ ਜਿਹੜੇ ਤੁਹਾਨੂੰ ਅੰਦਰ ਦਿਖਾਈਆਂ ਸੀ ਜੀ, ਇਹ ਇਦਾਂ ਆਉਂਦੀ ਹੈ ਪੀਸ ਜੀ, ਵੱਡੇ ਪੀਸ ਆਉਂਦੇ ਆ ਇਹ।
ਅੱਛਾ, ਇਹ ਵੀ ਬਾਹਰ ਹੀ ਪਏ ਆ।
ਬਾਕੀ ਹਾਂਜੀ ਬਾਹਰ ਹੀ ਪਏ। ਹਾਂਜੀ, ਇਹਨੂੰ ਕੁਝ ਨਹੀਂ ਹੁੰਦਾ ਜੀ ਇਹ।
ਠੀਕ ਆ।
ਇਹ ਮਤਲਬ ਵਾਈਟ ਮਿਲ ਜੂ, ਨੈਨੋ ਵਾਈਟ ਆ ਦੇਖੋ ਜੀ,
ਹਾਂ, ਆਹ ਪਏ ਆ, ਲੈ ਆਹ ਮੈਨ ਮੇਡ ਵੀ ਪਏ ਆ ਵਿੱਚ।
ਮੈਨ ਮੇਡ ਆ, ਭਾਵੇਂ ਮੂੰਹ ਦੇਖ ਲਓ ਵਿੱਚ ਜੀ ਮਤਲਬ।
ਹਾਂ, ਤੇ ਜੇ ਕਿਸੇ ਵੀ ਸੱਜਣ ਨੇ ਯਾਰ ਕੁਝ ਵੀ ਲੈਣਾ ਨਾ ਤੇ ਬਾਈ ਨੂੰ ਫੋਨ ਕਰ ਲਿਓ। ਐਵੇਂ ਤਾਂ ਨਹੀਂ ਹੁੰਦਾ ਵੀ ਕਿਸੇ ਦਿਨ ਬੰਦਾ ਆਵੇ ਤੇ ਤੁਸੀਂ ਕਹੋਗੇ ਕਿ ਇੱਥੇ ਛੁੱਟੀ ਆ?
ਨਹੀਂ ਨਹੀਂ, ਸਾਡਾ 365 ਦਿਨ ਅਸੀਂ ਮਤਲਬ ਓਪਨ ਹੁੰਦਾ ਸ਼ੋਰੂਮ ਆਪਣਾ ਜੀ, ਕਦੋਂ ਮਰਜ਼ੀ ਆਓ।
ਜਦੋਂ ਮਰਜ਼ੀ ਆ ਸਕਦਾ, ਜਦੋਂ ਮਰਜ਼ੀ ਆ ਸਕਦਾ, ਕਿਸੇ ਵੀ ਥਾਂ ਤੇ ਮੰਗਵਾ ਸਕਦਾ
ਹਾਂਜੀ, ਕਦੋਂ ਮਰਜ਼ੀ ਜੀ, ਕਿਸੇ ਵੀ ਥਾਂ ਤੇ ਜੀ, ਨਾਰਥ ਇੰਡੀਆ 'ਚ ਕਿੱਥੇ ਮਰਜ਼ੀ ਮੰਗਾ ਲਓ, ਉੱਥੇ ਭੇਜ ਦਾਂਗੇ ਜੀ।
ਵੀ ਕਿਸੇ ਵੀ ਥਾਂ ਤੇ ਡਿਲੀਵਰੀ। ਜਿੱਥੇ ਵੀ ਯਾਰ ਵੀਰੇ ਤੁਸੀਂ ਜਿੱਥੇ ਵੀ ਫੋਨ ਕਰੋਗੇ ਯਾਰ ਇਹ ਬੰਦੇ ਪਹੁੰਚ ਕਰਨਗੇ, ਜ਼ਿੰਮੇਵਾਰੀ ਨਾਲ ਖੜਨਗੇ ਵੀ ਵਧੀਆ। ਮਤਲਬ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਰਿਸਪੈਕਟਡ ਰਾਮਪੁਰੇ ਫੂਲ ਦੇ ਇੱਕ ਰਿਸਪੈਕਟਡ ਬੰਦੇ ਆ ਤੇ ਬਹੁਤ ਸੋਹਣਾ ਕੰਮ ਕਰਦੇ ਆ। ਦੋਨੇ ਭਰਾ ਰਲ ਕੇ ਬਹੁਤ ਸੋਹਣਾ ਕੰਮ ਕਰਦੇ ਆ, ਬਹੁਤ ਚਿਰ ਤੋਂ ਕੰਮ ਕਰਦੇ ਆ। ਜੇ ਕੋਈ ਵੀ ਸੱਜਣ ਤੁਹਾਨੂੰ ਇਮਾਰਤ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਚਾਹੀਦੀ ਹੈ ਨਾ, ਬਾਈ ਹੁਣਾਂ ਨੂੰ ਫੋਨ ਕਰ ਲਿਓ, ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ।